ਬਾਪੂ ਜੀ, ਚਾਹੀਦਾ ਕੁਛ?
ਚਾਹੀਦਾ ਤਾਂ ਬਹੁਤ ਕੁਛ ਹੈ।
ਕੀ ਮਤਲਬ?
ਉਹ ਕੁਛ ਨਹੀਂ, ਕੁਛ ਨਹੀਂ। ਉਹ ਤਾਂ ਰਣਜੀਤ ਕਹਿ ਗਿਆ ਤੀ ਵੀ ਘਰੇ ਥੋੜੀ ਜਿਹੀ ਨਿਗਾਹ ਰੱਖੀ। ਬਾਕੀ ਰਣਜੀਤ ਨੂੰ ਮੈਂ ਕਿਹਾ ਵੀ ਨਿਗਾਹ ਤਾਂ ਮੇਰੀ ਘਰ 'ਚ ਹੀ ਹੈ, ਵੀ ਤੂੰ ਟੈਨਸ਼ਨ ਨਾ ਰੱਖੀ ਜਮੀ।
ਬਾਪੂ ਜੀ, ਮੈਨੂੰ ਤੁਹਾਡੇ ਨਾ ਇਰਾਦੇ ਠੀਕ ਨਹੀਂ ਲੱਗਦੇ ਹੈਗੇ।
ਕੀ ਗੱਲ ਆ, ਹੁਣ ਮੈਂ ਇੱਧਰ ਉੱਧਰ ਦੇਖਣਾ ਵੀ ਬੰਦ ਕਰਦਾ?
ਮੈਂ ਤਾਂ ਕਿਹਾ ਨਹੀਂ ਵੀ ਇੱਧਰ ਉੱਧਰ ਨਾ ਦੇਖੋ, ਦੇਖੋ, ਪਰ ਜਦੋਂ ਮੈਂ ਕੰਮ ਕਰਦੀ ਹੁੰਦੀ ਹਾਂ ਉਦੋਂ ਕਿਉਂ ਦੇਖਦੇ ਹੋ ਗੌਰ ਨਾਲ?
ਦੇਖਣ ਵਾਲੀ ਚੀਜ਼ ਨੂੰ ਤਾਂ ਦੇਖੀ ਜਾਂਦਾ ਹੈ, ਨਾਲੇ ਮੈਂ ਦੇਖਦਾ ਰਹੂੰਗਾ।
ਜੋਤੀ।
ਹਾਂਜੀ।
ਨਾ ਚੱਲਾਂ ਫਿਰ ਮੈਂ ਤਾਂ।
ਜਾਂਦੇ ਹੋ ਤੁਸੀਂ?
ਹੋਰ ਫਿਰ ਮੈਂ ਲੇਟ ਹੋ ਜਾਊਂਗਾ।
ਤੇ ਰੋਟੀ?
ਰੋਟੀ ਤਾਂ ਮੈਂ ਖਾ ਲਈ, ਪ੍ਰੀਤ ਭਾਬੀ ਨੇ ਬਣਾਤੀ ਸੀ ਰੋਟੀ ਤਾਂ, ਫਿਰ ਮੈਂ ਖਾ ਲਈ। ਨਾਲੇ ਬਾਪੂ ਦਾ ਧਿਆਨ ਰੱਖਿਆ ਕਰ ਮਾੜਾ ਜਿਹਾ, ਸਿਆਣਾ ਸਰੀਰ ਹੋ ਰਿਹਾ ਤਾਂ ਹੁਣ।
ਹਾਂ, ਮੈਂ ਤਾਂ ਧਿਆਨ ਹੀ ਰੱਖਦੀ ਹੁੰਦੀ ਆ।
ਠੀਕ ਆ, ਆਹੋ ਬਜ਼ੁਰਗ ਹੋ ਰਿਹਾ ਹੁਣ। ਉਹੀ ਆਪਣੇ ਘਰ 'ਚ ਦੇਖਣ ਨੂੰ ਸਿਆਣਾ ਪੈਣਾ।
ਨਾ ਨਾ, ਮੈਂ ਤਾਂ ਵਧੀਆ ਧਿਆਨ ਰੱਖਦੀ ਹੁੰਦੀ ਹਾਂ ਉਹਨਾਂ ਦਾ।
ਚਾਹ ਪਾਣੀ ਪੁੱਛ ਲਿਆ ਕਰ ਬਸ ਉਹਨੂੰ ਟਾਈਮ ਨਾਲ, ਇੰਨੇ ਜ਼ਮਾਨਾ ਹੋਰ ਹੋ ਜਾਂਦਾ।
ਹਾਂ ਹਾਂ, ਕੋਈ ਨਾ। ਬਾਕੀ ਨਾ ਤੁਸੀਂ ਨਾ ਸ਼ਾਮ ਨੂੰ ਟਾਈਮ ਨਾਲ ਆ ਜਿਓ।
ਠੀਕ ਆ, ਕੋਈ ਨਹੀਂ, ਜਦੋਂ ਛੱਡਣਗੇ ਅਗਲੇ ਉਦੋਂ ਹੀ ਆਊਂਗਾ।
ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ, ਕੀ ਗੱਲ ਕਰਨੀ ਜੋਤੀ?
ਉਹ ਨਾ ਮੇਰੇ ਫੋਨ 'ਚ ਰੀਚਾਰਜ ਖਤਮ ਹੋ ਜਾਊਗਾ 12 ਕੁ ਵਜੇ, ਤਾਂ ਤੁਸੀਂ ਕਰ ਦੋਗੇ?
ਯਾਰ ਇੱਕ ਦੋ ਦਿਨ ਸਾਰ ਲਾ ਰਿਚਾਰਜ ਤੋਂ ਬਿਨਾਂ, ਇੱਕ ਦੋ ਦਿਨ ਨਾਲ ਕੀ ਹੋ ਜਾਊਗਾ?
ਸਰਦਾ ਨਹੀਂ ਹੈਗਾ, ਘਰੇ ਮੈਂ ਵਿਹਲੀ ਹੁੰਦੀ ਹਾਂ, ਮੇਰਾ ਜੀਅ ਜਿਹਾ ਨਹੀਂ ਲੱਗਦਾ। ਬਾਕੀ ਮੰਮੀ ਵਰਗੇ ਨੂੰ ਫੋਨ ਲਾਉਣਾ ਪੈ ਜਾਂਦਾ ਹੁੰਦਾ।
ਚੱਲ ਕੋਈ ਨਹੀਂ, ਮੈਂ ਦੇਖਦਾ ਫਿਰ, ਮੈਂ ਕਰਾ ਦੂੰਗਾ ਕਿਸੇ ਮੁੰਡੇ ਨੂੰ ਕਹਿ ਕੇ। ਚੰਗਾ।
ਹਾਂ, ਕਰਾ ਦਿਓ, ਠੀਕ ਆ, ਯਾਦ ਨਾਲ।
ਠੀਕ ਆ, ਕੋਈ ਨਹੀਂ, ਚੱਲ ਠੀਕ ਆ ਫਿਰ ਜੋਤੀ, ਮੈਂ ਚੱਲਦਾ, ਰਿਚਾਰਜ ਦਾ ਮੈਂ ਕਰਾ ਦੂੰਗਾ ਤੇਰਾ ਹੈ।
ਯਾਦ ਕਰਕੇ ਕਰਾ ਦਿਓ, ਠੀਕ ਆ।
ਕੋਈ ਨਹੀਂ, ਠੀਕ ਆ।
ਬਾਪੂ ਜੀ।
ਭਾਈ ਬਾਹਰ ਬੂਹਰ ਨਿਕਲਿਆ ਕਰ ਮਾੜਾ ਮੋਟਾ।
ਹਾਂਜੀ, ਬਸ ਆਉਣ ਹੀ ਲੱਗੀ ਸੀਗੀ।
ਤੂੰ ਤਾਂ ਭਾਈ ਅੰਦਰੇ ਬੈਠੀ ਰਹਿਣੀ ਆ, ਆਉਣ ਕਾਹਨੂੰ ਲੱਗੀ ਸੀ?
ਫਿਰ ਬਾਪੂ ਜੀ ਬਾਹਰ ਕੰਮ ਵੀ ਕੀ ਆ, ਸਾਰੇ ਕੰਮ ਕਰਕੇ ਹੁਣ ਵਿਹਲੀ ਹੋ ਕੇ ਹੁਣੇ ਬੈਠੀ ਹੈਗੀ ਆ ਕੇ।
ਨਹੀਂ, ਕੰਮ ਤਾਂ ਸਾਰੀ ਪਏ ਨੇ, ਹਲੇ ਤਾਂ ਹੋਇਆ ਵੀ ਕੁਛ ਨਹੀਂ।
ਬਾਪੂ ਜੀ, ਇੱਕ ਨਾ ਬਾਹਰ ਹੀ ਮੇਰਾ ਜੀਅ ਨਹੀਂ ਲੱਗਦਾ ਹੈਗਾ, ਤਾਂ ਕਰਕੇ ਨਹੀਂ ਮੈਂ ਬਾਹਰ ਆਉਂਦੀ ਹੈਗੀ।
ਤੂੰ ਮੇਰੇ ਕੋਲੇ ਬਾਹਰ ਆ ਕੇ ਬੈਠਿਆ ਕਰ, ਜੀ ਤਾਂ ਮੈਂ ਲੱਗਣ ਲਾ ਦੂੰ ਤੇਰਾ।
ਕੀ ਮਤਲਬ ਤੁਹਾਡਾ?
ਉਹ ਗੱਲਾਂ ਬਾਤਾਂ ਕਰਿਆ ਕਰਾਂਗੇ ਆਪਾਂ ਬਾਹਰ, ਕੋਈ ਦੁੱਖ ਸੁੱਖ ਹੁੰਦਾ ਹੈ, ਉਹ ਕਰਿਆ ਜਾਂਦਾ ਹੈ।
ਨਹੀਂ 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 ਬਾਪੂ, ਨਾ ਤਾਂ ਮੇਰੇ ਕੋਲ ਦੁੱਖ ਦੀਆਂ ਗੱਲਾਂ ਤੇ ਨਾ ਹੀ ਮੇਰੇ ਕੋਲ ਸੁੱਖ ਦੀਆਂ ਨੇਗੀਆਂ।
ਉਹ ਗੱਲ ਤਾਂ ਐ ਆ ਵੀ ਤੇਰਾ ਚਿੱਤ ਲੱਗ ਜਿਆ ਕਰੂ ਭਾਈ।
ਨਹੀਂ ਬਸ ਚਾਚੂ, ਮੇਰਾ ਫੋਨ ਤੇ ਹੀ ਲੱਗ ਜਾਂਦਾ।
ਚੱਲ ਮਰਜ਼ੀ ਆ ਭਾਈ, ਤੂੰ ਕਿਹੜਾ ਮੰਨਣਾ ਕਿਸੇ ਦੀ।
ਹਾਂਜੀ। ਬਾਪੂ ਜੀ ਵਾਰ-ਵਾਰ ਮੇਰੇ ਕਮਰੇ 'ਚ ਕਿਉਂ ਆਉਂਦੇ ਨੇ? ਨਾਲੇ ਆਹ ਹੋਰ ਹੀ ਦੀ ਗੱਲਾਂ ਜੇ ਕਾਹਤੋਂ ਕਰੀ ਜਾਂਦੇ ਨੇ? ਮੈਨੂੰ ਤਾਂ ਕੁਛ ਸਮਝ ਨਹੀਂ ਆਈ ਜਾਂਦਾ ਚੱਲੀ ਕੀ ਜਾਂਦਾ ਇਹ।
ਸੁੱਕ ਜੋ ਫਟਾਫਟ।
ਹੋਰ ਠੀਕ ਆ ਭਾਈ?
ਹਾਂ ਬਾਪੂ ਜੀ, ਤੁਸੀਂ ਕਿੱਧਰ ਚੱਲੇ ਹੁਣ?
ਉਹ ਮੈਂ ਖੇਤ ਗੇੜਾ ਮਾਰ ਕੇ ਆਉਂਦਾ ਸੀਗਾ, ਕਣਕ ਕੁਣਕ ਦੇਖਿਆ ਮੈਂ ਕਿਹਾ ਕਿਵੇਂ ਆ, ਕਿੰਨੇ ਕੁ ਦਿਨਾਂ ਨੂੰ ਵੱਢਣ ਵਾਲੀ ਹੋਊ। ਹਾਂ, ਰੋਟੀ ਤਾਂ ਚੱਲ ਆ ਕੇ ਖਾਊਂਗਾ ਭਾਈ ਮੈਂ।
ਅੱਛਾ, ਰੋਟੀ ਖਾ ਜਾਂਦੇ ਫਿਰ। ਮੈਂ ਕਹਿੰਦੀ ਸੀ ਬਾਪੂ, ਗਰਮ ਗਰਮ ਰੋਟੀ ਮੈਂ ਬਣਾਉਣੇ ਲੱਗੀ ਆ, ਕੱਪੜੇ ਬਸ ਮੇਰੇ ਧੋਏ ਗਏ।
ਉਹ ਹਲੇ ਭੁੱਖ ਨਹੀਂ ਹੈਗੀ ਤੇ ਪੁੱਤ, ਉਹ ਦੂਈ ਨੂੰ ਵੀ ਕੱਢ ਲਿਆ ਕਰੋ ਛੋਟੀ ਨੂੰ ਅੰਦਰੋਂ, ਉਹ ਅੰਦਰੇ ਬੜੀ ਰਹਿੰਦੀ ਆ ਫੋਨ ਤੇ ਸਾਰਾ ਦਿਨ।
ਬਾਪੂ ਜੀ, ਮੈਨੂੰ ਐ ਵੀ ਹਜੇ ਨਵੀਂ ਨਵੇਲੀ ਆ, ਵੀ ਹਜੇ ਕਾਹਨੂੰ ਕੰਮ ਧੰਦੇ ਲਾਉਣੀ ਆ, ਸਾਰੀ ਉਮਰ ਕੰਮ ਹੀ ਕਰਨੇ ਨੇ।
ਉਹ ਭਾਈ ਹੁਣੇ ਆਦਤ ਪੈ ਜੂਗੀ, ਨਹੀਂ ਅੰਦਰ ਬੈਠਣ ਦੀ ਉਹ ਆਦਤ ਪੈ ਜੂ ਉਹਨੂੰ ਫੋਨ ਤੇ।
ਕੋਈ ਨਾ ਬਾਪੂ ਜੀ, ਕਹਿ ਦੂੰਗੀ ਮੈਂ ਵੀ ਮਾੜਾ ਮੋਟਾ ਕੰਮ ਕਰ ਲਿਆ ਕਰ।
ਹੋਰ
ਇੱਕ ਵਾਰੀ ਆਪਾਂ ਮਿੱਠੀਆਂ ਰੋਟੀਆਂ ਬਣਵਾ ਲਈਏ, ਫਿਰ ਕੰਮ ਲਾ ਲਾਂਗੇ।
ਬਣਵਾ ਲਓ ਭਾਈ, ਬਣਵਾ ਲਓ, ਹਾਂ ਦੇਖ ਕੇ ਬਣਵਾ ਲਈ ਭਾਈ ਲਵੇ ਲੱਗ ਕੇ, ਨਹੀਂ ਉਹ ਨਹੀਂ ਅੰਦਰੋਂ ਨਿਕਲਦੀ, ਅੰਦਰੇ ਬੈਠੀ ਰਹੂਗੀ। ਚੱਲ ਠੀਕ ਆ, ਜਾ ਆਵਾਂ ਮੈਂ ਖੇਤ ਹੈਂ।
ਚੰਗਾ ਬਾਪੂ ਜੀ।
ਹਾਂ।
ਚਲ ਪਿਆਰ ਨਾਲ ਕਹਿ ਦੂੰਗੀ। ਹਜੇ ਮੈਨੂੰ ਐ ਸੀਗਾ ਵੀ ਕਾਹਨੂੰ ਕੰਮ ਲਾਉਣਾ, ਵਿਆਹ ਨੂੰ ਤਾਂ ਥੋੜੇ ਦਿਨ ਹੋਏ ਨੇ, ਕਿਤੇ ਗੁੱਸਾ ਵੀ ਨਾ ਕਰ ਜੇ। ਹੂੰ।
ਕੀ ਕਰ ਰਹੀ ਤੀ?
ਕੁਛ ਨੀ, ਮੈਂ ਤਾਂ ਮਿੱਠੀਆਂ ਰੋਟੀਆਂ ਬਣਾਵਾਂਗੇ ਅੱਜ। ਤੈਨੂੰ ਪਤਾ ਮੈਂ ਮਿੱਠਾ ਬਾਹਲਾ ਖਾਂਦੀ ਨੀ ਹੈਗੀ।
ਆ ਮੇਥੇ ਕੱਟ ਦੋ।
ਮੇਥੇ ਵਾਲੀਆਂ ਬਣਾ ਲਵਾਂ ਮੈਂ ਆਪਦੇ ਦੋ ਪਰੌਂਠੇ।
ਫਿਰ ਮੇਥੇ ਉਹ ਕਿੱਥੇ ਤਾਂ ਲਈ?
ਹੈਂ?
ਦੂਜੀ
ਅੰਦਰੇ ਆ।
ਉਹਨੂੰ ਲਾ ਲਾਂ ਨਾਲ, ਮਹੀਨਾ ਹੋ ਗਿਆ ਉਹਨੂੰ ਆਈ ਨੂੰ।
ਕੋਈ ਨਾ, ਮੈਨੂੰ ਐ ਵੀ ਚੱਲ ਕਰ ਲੈਂਦੇ ਚਾਰ ਦਿਨ ਆਰਾਮ, ਸਾਰਾ ਦਿਨ ਉਰੇ ਡੰਗਰਾਂ ਚ ਡੰਗਰੇ ਹੋਊਗੀ ਉਹ।
ਤੇਰੇ ਸਿਰ 'ਚ ਗਲੀਆਂ ਕਰਨ ਲੱਗ ਜੂ ਉਹ, ਐਂ ਬਿਠਾ ਕੇ ਰੱਖਦੀ ਉਹਨੂੰ ਬੈੱਡਾਂ ਦੇ। ਮਹੀਨਾ ਡੇਢ ਮਹੀਨਾ ਹੋ ਗਿਆ ਉਹਨੂੰ ਆਈ ਨੂੰ, ਕੋਈ 4-5 ਦਿਨ ਨਹੀਂ ਹੋਏ ਵੀ ਨਵੀਂ ਨਵੀਂ ਆਈ ਆ।
ਲੋਕ ਮਹੀਨਾ ਮਹੀਨਾ ਕੰਮ ਨੀ ਕਰਾਉਂਦੇ। ਮੈਨੂੰ ਐ ਆ
ਸਾਰੀ ਉਮਰ ਨਾ ਕਰਾ, ਬੈੱਡਾਂ ਤੇ ਦੇ ਦਿਆ ਕਰ ਰੋਟੀ ਬੈਠਣ ਨੂੰ ਦੋਹੇ ਜਾਣਿਆਂ ਨੂੰ।
ਵੀ ਮੈਨੂੰ ਐ ਆ ਵੀ ਲੋਕ ਗੱਲਾਂ ਬਣਾ ਲੈਣਗੇ ਵੀ ਆਉਣ ਸਾਰ ਲੜਨ ਲੱਗ ਗਈਆਂ।
ਹੁਣ ਕਿਹੜਾ ਘੱਟ ਬਣ ਰਹੀਆਂ ਨੇ?
ਉਹ ਮੈਂ ਤਾਂ ਫਿਰ ਐ ਨੀ ਬੋਲੀ ਹੈਗੀ ਵੀ ਹਜੇ ਨਵੀਂ ਨਵੀਂ, ਅਗਲੀ ਕਹੂ ਮੈਨੂੰ ਪਹਿਲਾਂ ਹੀ ਆਉਣ ਸਾਰ ਕੰਮ ਲਾ ਲਿਆ, ਵੀ ਜੇ ਮੇਰੀ ਸੱਸ ਹੁੰਦੀ ਪਤਾ ਨੀ ਲਾਉਂਦੀ ਨਾ ਕੰਮ। ਦੇਖ, ਸੱਸਾਂ ਤਾਂ 4-5 ਦਿਨ ਮਸਾਂ ਬਿਠਾਉਂਦੀਆਂ ਨੇ, ਆਪਾਂ ਤਾਂ ਵੀ ਸੱਸਾਂ ਤੋਂ ਵੀ ਵੱਧ ਕੇ ਕਰਤਾ। ਜੇ ਫਿਰ ਵੀ ਅਗਲੀ ਐਂ ਕਰੂਗੀ ਤਾਂ ਉਹਦੀ ਮਰਜ਼ੀ ਆ, ਪਰ ਮੈਂ ਉਹਦੇ ਨਾਲ ਕਦੇ ਦੂਜ ਨੀ ਪਾਈ ਹੈਗੀ।
ਅੱਜ ਕੱਲ ਨੀ ਕੋਈ ਗੁਣ ਔਗਣ ਜਾਣਦਾ, ਤੇ ਸਾਲ ਬਿਠਾ ਦੇ ਉਹਨੂੰ।
ਗੱਲ ਤਾਂ ਤੇਰੀ ਸਹੀ ਆ, ਆਪਣਾ ਤੂੰ ਵੀ ਨੂਨ ਹਰਾਮ ਆ, ਕਿੰਨਿਆਂ ਦਾ ਆਪਾਂ ਕਰਿਆ, ਸਾਰੇ ਆਪਣੇ ਲੱਤ ਮਾਰਦੇ ਨੇ।
ਫੇਰ
ਚੱਲ ਮੈਂ ਕਹਿ ਦੂੰਗੀ ਕੋਈ ਨਾ ਵੀ ਭਾਈ ਆ ਜਾ, ਮੈਂ ਕਹਿ ਤਾ ਉਹਨੂੰ ਤਾਂ, ਮੈਂ ਕਿਹਾ ਅੱਜ ਮਿੱਠੀਆਂ ਰੋਟੀਆਂ ਬਣਾ ਲਾਂਗੇ, ਕਹਿੰਦੀ ਦੀਦੀ ਬਣਾ ਲਾਂਗੇ।
ਉਹ ਸਿਲੇ ਖਾਈ ਗੁਲਗੁਲੇ ਤੂੰ ਲਾਹੇ।
ਵੀ ਕਿਹਾ ਉਹਨੇ ਮੈਨੂੰ, ਮੈਂ ਕਿਹਾ ਮੈਂ ਆਟਾ ਗੁੰਨ ਦਿੰਦੀ ਆ ਵੀ।
ਜੇ ਉਹਨੇ ਲਾਉਣੀਆਂ ਲਾਉਣੀਆਂ ਹੁੰਦੇ ਨੇ ਤਾਂ ਮਿੱਠੀਆਂ ਰੋਟੀਆਂ, ਹੁਣ ਨੂੰ ਆ ਜਾਂਦੀ ਆਟਾ ਬਣਾਉਣ ਆ ਜਾਂਦੀ ਉਹ।
ਫਿਰ ਮੈਂ ਕਿਹੜਾ ਹੁਣ ਉਰੇ ਆਟਾ ਗੁੰਨੀ ਜਾਂਦੀ, ਆਟਾ ਗੁੰਨਿਆ ਹੀ ਮੈਂ ਗੁੰਨ ਕੇ ਆਹ ਉਰੇ ਆ ਗਈ ਮਿੱਠੇ ਤੋੜਨਾ ਕੀ।
ਤਾਂ ਹੀ ਆਈ ਉਹ ਆ ਰਹੀ ਆ ਭੱਜੀ ਹਨਾ। ਜਾ ਵਗ ਜਾ, ਵਗ ਜਾ।
ਮੈਨੂੰ ਐਂ ਦੱਸ, ਮੈਨੂੰ ਐਂ ਦੱਸ, ਜੇ ਤਾਂ ਮੈਂ ਉਹਨੂੰ 2 ਦਿਨਾਂ ਬਾਅਦ ਕਹਿ ਦਿੰਦੀ ਵੀ ਮੇਰੇ ਨਾਲ ਕੰਮ ਕਰਾ, ਹੈਂ ਅਗਲੀ ਦੇ ਸੁਭਾਅ ਆਪਾਂ ਕਿਹੜਾ ਦੇਖਿਆ ਭਾਲਿਆ ਹੋਇਆ ਸੀ, ਜੇ ਉਹ ਲੜ ਪੈਂਦੀ ਮੇਰੇ ਨਾਲ, ਫੇਰ ਅਗਲੀ ਚੱਕ ਕੇ ਬੈਗ ਤੁਰ ਪੈਂਦੀ ਆਪਦੇ ਪੇਕੇ, ਮਗਰੋਂ ਤੁਸੀਂ ਕਹਿੰਦੇ ਰੀਤ ਨੇ ਭਜਾਤੀ। ਮੈਂ ਤਾਂ ਫਸੀ ਹੋਈ ਆ।
ਉਹ ਐਂ ਵੀ ਨੀ ਹੁੰਦਾ। ਜੇ ਹੁਣ ਮੈਂ ਕਹਿਣਾ ਮੈਂ ਤਾਂ ਬੁਰੇ ਪਊ, ਤੂੰ ਤਾਂ ਹੁਣ ਫਿਰ ਵੀ ਜਨਾਨੀ ਆ, ਤੂੰ ਤਾਂ ਉਹਨੂੰ ਕਹਿ ਸਕਦੀ ਆ ਵੀ ਭੈਣੇ ਕੰਮ ਕੁੰਮ ਕਰ ਲਾ।
ਵੀ ਆਪਾਂ ਤਾਂ ਬਈ ਸ਼ਰਮ ਆਉਂਦੀ ਆ ਨਿੱਤ ਦੀਆਂ ਲੜਾਈਆਂ 'ਚ। ਬਾਕੀ ਕੋਈ ਨਾ, ਹੁਣ ਮੈਂ ਕਹਿ ਦਿੰਨੀ ਆ, ਆਹ ਮਿੱਠੀਆਂ ਰੋਟੀਆਂ ਉਹੀ ਬਣਾਊਗੀ, ਖਾ ਲਈ ਭਾਬੀ ਦੇ ਹੱਥ ਦੇ ਪੂੜੇ।
ਪਰ ਮੈਂ ਤਾਂ ਭਰਜਾਈ ਦੇ ਹੱਥ ਦੀਆਂ 25-30 ਰੋਟੀਆਂ ਖਾਊਂ ਅੱਜ।
ਹੂੰ, ਢਿੱਡ ਘਟੋਇਆ।
ਬਸ ਹੁਣ ਤਾਂ ਟੋਆ ਬਣ ਗਿਆ।
ਐਂ ਕਰ, ਪਹਿਲਾਂ ਚੱਕੀ ਤੇ ਆਟਾ ਕਿੰਨੇ ਦਿਨ ਹੋ ਗਏ ਧਰੇ ਨੂੰ, ਚੱਕ ਲਿਆ ਉਹਨੂੰ ਕਿ ਉੱਥੇ ਸੁਸਰੀ ਲਾਉਣੀ ਆ?
ਮੈਂ ਤਾਂ ਭੁੱਲ ਗਿਆ ਸੀ ਵੀ ਚੱਕੀ ਤੇ ਵੀ ਆਟਾ ਤਾਂ ਰੱਖਿਆ, ਇੱਕ ਤਾਂ ਗਰਮੀ ਵਾਲੀ।
ਸਾਰੇ ਕੰਮ ਤੁਹਾਨੂੰ ਆਪ ਯਾਦ ਕਰਾਉਣੇ ਪੈਂਦੇ ਨੇ ਵੀ ਭਾਈ ਆਹ ਕੰਮ ਕਰ ਲੋ ਕਰ ਲੋ, ਹੂੰਝ ਹੂੰਝ ਘਟੋਲੀ 'ਚ ਫੇਰ ਆਟਾ ਛਾਣਿਆ।
ਤੈਨੂੰ ਹੁਣ ਪਤਾ ਤਾਂ ਹੈਗਾ, ਕੱਲਾ ਖੇਤ ਮੈਂ ਹੀ ਜਾਂਦਾ।
ਅੱਛਾ।
ਖੇਤ ਦਾ, ਮੱਝਾਂ ਦਾ, ਕਿਤੇ ਕੁਛ ਕਰ ਲੈ, ਕਿਤੇ ਕੁਛ ਕਰ ਲੈ, ਸਾਰੇ ਕੰਮ ਦੇਖਣੇ ਪੈਂਦੇ ਨੇ।
ਬਾਪੂ ਬਾਪੂ ਜਾਂਦਾ ਖੇਤ, ਉਹ ਕੀ ਕਰਦਾ ਉੱਥੇ? ਉਹ ਕਿਹੜਾ ਮੱਖੀਆਂ ਮਾਰ ਕੇ ਆਉਂਦਾ?
ਬਾਪੂ ਦਾ ਹੁਣ ਸ਼ੌਂਕੇ ਗੇੜਾ ਗਿਆ ਰੱਖਿਆ ਵੀ ਸ਼ੌਂਕੇ ਗੇੜਾ ਮਾਰ ਕੇ ਮੁੜ ਜਾ ਕਰ।
ਫਿਰ ਉਹਨੂੰ ਲੈ ਜਾਇਆ ਕਰ ਨਾਲ ਛੋਟੜ ਨੂੰ।
ਉਹ ਬੜਾ ਜਾਂਦਾ, ਉਹ ਆਪਦਾ ਕੰਮ, ਉਹ ਤਾਂ ਆਪਦੀ ਜੌਬ ਸਮਝਦੀ ਆ, ਮੇਰੇ ਨਾਲ ਕਰਾਊ ਕੰਮ।
ਚੰਗਾ ਫਿਰ, ਅਗਲੇ ਦਾ ਨਵਾਂ ਵਿਆਹ ਹੋਇਆ, ਤੂੰ ਦੱਸ ਕਾਹਤੋਂ ਮੱਚਦਾ?
ਕਿਉਂ ਮੱਚਣ ਨੂੰ ਕੀ, ਇੱਕ ਦੋ ਤਿੰਨ ਦਿਨ ਹੋਏ ਨੇ, ਮਹੀਨਾ ਹੋ ਗਿਆ ਵਿਆਹ ਹੋਏ ਨੂੰ।
ਕੋਈ ਨਾ, ਚੱਲ ਚੰਗਾ, ਜਾ ਹੁਣ ਵਗ ਜਾ, ਚੱਕੀ ਤੇ ਜਾ, ਭੱਜ।
ਚੱਲ ਚੰਗਾ, ਜਾਨਾ।
ਛੇਤੀ ਜਾ, ਚਾਰ ਮੇਥੇ ਨੀ ਤੋੜਨ ਦਿੱਤੇ ਹੈਗੇ, ਉਧਰੋਂ ਤੋੜ।
ਮੋਟਰਸਾਈਕਲ ਲੈ ਕੇ ਜਾਨਾ।
ਬਾਪੂ ਜੀ, ਮੈਂ ਨਾ ਮਿੱਠੀਆਂ ਰੋਟੀਆਂ ਬਣਾਈਆਂ ਸੀਗੀਆਂ, ਖਾ ਲੈਂਦੇ।
ਉਹ ਤਾਂ ਮੈਂ ਦੇਖ ਹੀ ਰਿਹਾ ਭਾਈ, ਕਿਹੜੀਆਂ ਤੂੰ ਮਿੱਠੀਆਂ ਰੋਟੀਆਂ ਬਣਾ ਰਹੀ ਹੈ।
ਕੀ?
ਕੁਛ ਨਹੀਂ, ਕੁਛ ਨਹੀਂ ਭਾਈ, ਚੱਲ ਲੈ ਆ ਰੋਟੀ ਫਿਰ।
ਹਾਂਜੀ, ਮੈਂ ਲਿਆਉਣੀ ਆ ਬਸ ਹੁਣੇ। ਬਾਪੂ ਜੀ ਨੂੰ ਹੋਇਆ ਕੀ ਆ? ਨਾਲੇ ਦੀਦੀ ਤਾਂ ਕਹਿੰਦੀ ਸੀਗੀ ਵੀ ਬਾਪੂ ਬਹੁਤ ਇੱਜ਼ਤਦਾਰ ਬੰਦੇ ਨੇਗੇ।
ਆ ਬਾਪੂ ਜੀ ਨੂੰ ਹੋਇਆ ਕੀ ਆ, ਇੱਧਰ ਹੀ ਦੇਖੀ ਜਾਂਦੇ ਨੇਗੇ। ਮੈਨੂੰ ਤਾਂ ਨਾ ਹੋਰ ਹੀ ਵਹਿਮ ਜਿਹਾ ਪਿਆ ਪਿਆ ਵੀ ਬਾਪੂ ਮੈਨੂੰ ਆਪਦੀ ਨੂੰਹ ਸਮਝਦੇ ਆ ਕਿ ਨਹੀਂ।
ਬਣਾਈ ਜੋਤੀ ਮਿੱਠੀਆਂ ਰੋਟੀਆਂ?
ਹਾਂਜੀ ਦੀਦੀ, ਬਣਾਈ।
ਅੱਛਾ, ਸਾਰੀਆਂ ਬਣਾਤੀਆਂ?
ਹਾਂਜੀ, ਸਾਰੀਆਂ ਬਣਾਤੀਆਂ। ਉਹ
ਫੜਾ ਦੀ ਸਾਰਿਆਂ ਨੂੰ ਆਪਦੇ ਹੱਥ ਨਾਲ ਹੀ।
ਹਾਂਜੀ ਦੀਦੀ, ਸਾਰਿਆਂ ਨੂੰ ਰੋਟੀ ਫੜਾ ਦੂੰ, ਪਰ ਬਾਪੂ ਜੀ ਨੂੰ ਤੁਸੀਂ ਫੜਾ ਦਿਓ।
ਕਿਉਂ, ਬਾਪੂ ਜੀ ਨੂੰ ਰੋਟੀ ਕਿਉਂ ਨਹੀਂ ਫੜਾਉਣੀ?
ਨਹੀਂ, ਉਹ ਮੈਨੂੰ ਨਾ ਵਧੀਆ ਜਿਹੇ ਨਹੀਂ ਲੱਗਦੇ ਹੈਗੇ, ਜਿਸ ਤਰ੍ਹਾਂ ਉਹ ਬੋਲਦੇ ਕਰਦੇ ਨੇ ਮੈਨੂੰ।
ਜੋਤੀ, ਬਾਪੂ ਦਾ ਸੁਭਾਅ ਹੀ ਐਵੇਂ ਦਾ ਹੈ, ਉਹ ਸਭ ਨੂੰ ਐਵੇਂ ਹੀ ਬੋਲਦੇ ਨੇ। ਤੂੰ ਗੁੱਸਾ ਕਾਹਤੋਂ ਕਰਦੀ ਆ?
ਗੁੱਸਾ ਨਹੀਂ ਦੀਦੀ ਮੈਂ ਕੀਤਾ ਹੈਗਾ, ਸੁਭਾਅ ਤਾਂ ਚੱਲ ਠੀਕ ਆ ਮੰਨ ਲਿਆ, ਪਰ ਜਿਹੜੇ ਹਿਸਾਬ ਨਾਲ ਉਹ ਮੰਨਦੇ ਨੇ ਨਾ। ਹਾਂ ਦੀਦੀ, ਪਰ ਜਿਹੜੇ ਹਿਸਾਬ ਨਾਲ ਬਾਪੂ ਜੀ ਬੋਲਦੇ ਨੇ, ਮੈਨੂੰ ਵਧੀਆ ਜਿਹਾ ਨਹੀਂ ਲੱਗਦਾ ਹੈਗਾ।
ਜੋਤੀ, ਬਾਪੂ ਨਾ ਅੜਬ ਜ਼ਰੂਰ ਆ, ਪਰ ਉਹਨਾਂ ਦੇ ਮਨ 'ਚ ਕੁਛ ਨਹੀਂ ਹੈਗਾ। ਬਹੁਤ ਚੰਗਾ ਹੈ ਬਾਪੂ। ਨਾਲੇ ਜਿਵੇਂ ਵੀ ਤੈਨੂੰ ਕਹਿੰਦਾ ਹੁੰਦਾ ਨਾ, ਉਵੇਂ ਬਾਪੂ ਦੀ ਗੱਲ ਮੰਨ ਲਿਆ ਕਰ, ਕਿਉਂਕਿ ਸਾਡੇ ਘਰ 'ਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਬਾਪੂ ਦੀ ਚੱਲਦੀ ਆਈ ਆ।
ਪਰ ਅੜਬ ਤਾਂ ਠੀਕ ਆ ਦੀਦੀ, ਪਰ ਜਿਹੜੇ ਹਿਸਾਬ ਨਾਲ ਉਹ ਮੈਨੂੰ ਦੇਖਦੇ ਨੇ ਨਾ, ਗਲਤ ਜਿਹੀ ਨਿਗਾਹ ਨਾਲ ਦੇਖਦੇ ਆ ਉਹ ਮੈਨੂੰ।
ਤੇਰਾ ਦਿਮਾਗ ਖਰਾਬ ਆ? 5 ਸਾਲ ਦਾ ਮੈਨੂੰ ਹੋ ਗਏ ਘਰ ਚ ਆਈ ਨੂੰ, ਅੱਜ ਤੱਕ ਬਾਪੂ ਨੇ ਮੈਨੂੰ ਕਦੇ ਚੱਜ ਨਾਲ ਮੇਰੀ ਸ਼ਕਲ ਤੱਕ ਨਹੀਂ ਦੇਖੀ। ਤੂੰ ਕਹਿਣੀ ਵੀ ਮੈਨੂੰ ਗਲਤ ਨਿਗਾਹ ਨਾਲ ਦੇਖਦੇ ਨੇ।
ਸੱਚੀ ਦੇਖਦੇ ਆ ਦੀਦੀ, ਜਿੰਨਾ ਟਾਈਮ ਮੈਂ ਨਾ ਜੋ ਕਿ ਕੰਮ ਕਰਦੀ ਹੋਊਂਗੀ ਅੰਦਰ ਬਾਹਰੇ ਹਨਾ, ਜਿੰਨਾ ਟਾਈਮ ਮੈਂ ਸਾਰੇ ਕੰਮ ਕਰਕੇ ਅੰਦਰ ਨਹੀਂ ਜਾਂਦੀ ਹੈਗੀ, ਬਾਪੂ ਦੀ ਨਿਗਾਹ ਉੱਥੇ ਹੀ ਹੁੰਦੀ ਹੈਗੀ।
ਅੱਛਾ, ਜੇ ਜੋਤੀ ਤੂੰ ਕੰਮ ਨਹੀਂ ਕਰਨੇ ਨਾ, ਤਾਂ ਤੂੰ ਊਂ ਜਵਾਬ ਦੇ ਦੇ, ਬਾਪੂ ਨੂੰ ਨਾ ਬਦਨਾਮ ਕਰ। ਅੰਦਰ ਬੈਠੀ ਰਿਹਾ ਕਰ, ਸਾਨੂੰ ਕੋਈ ਪ੍ਰੋਬਲਮ ਨਹੀਂ।
ਨਹੀਂ ਦੀਦੀ, ਉਹ ਤਾਂ ਗੱਲ ਹੈ ਹੀ ਨਹੀਂ। ਨਾਲੇ ਜਦੋਂ ਮੈਂ ਅੰਦਰ ਹੁੰਨੀ ਆ, ਉਦੋਂ ਵੀ ਬਾਪੂ ਤਾਂ ਗੇਟ ਖੋਲ ਕੇ ਖੜ ਜਾਂਦਾ ਗਾ, ਤੇ ਜਿੰਨਾ ਟਾਈਮ ਮੈਂ ਅੰਦਰ ਨਹੀਂ ਜਾਂਦੀ ਹੈਗੀ, ਮੁੜਦੀ ਨਹੀਂ ਹੈਗੀ ਕਮਰੇ ਕੋਲੋਂ, ਉਦੋਂ ਬਾਪੂ ਦੇਖੀ ਜਾਂਦਾ ਰਹਿੰਦਾ ਉਦੋਂ ਵੀ।
ਮੈਂ ਤਾਂ ਤੇਰੇ ਗੱਲਾਂ ਤੋਂ ਹੈਰਾਨ ਆ।
ਨਹੀਂ ਯਕੀਨ ਆਉਂਦਾ ਦੀਦੀ, ਤੁਸੀਂ ਆਪ ਦੇਖ ਲਿਓ ਇਹ।
ਭਾਈ, ਮੈਨੂੰ ਤਾਂ ਕਦੇ ਕੁਛ ਨਹੀਂ ਕਿਹਾ ਹੈਗਾ।
ਤੁਹਾਨੂੰ ਨਹੀਂ ਕਿਹਾ, ਮੈਨੂੰ ਤੇ ਐਂ ਕਰ ਦੇਖਦੇ ਨੂੰ ਦੇਖ ਲਿਓ।
ਜੋਤੀ, ਸਾਡੇ ਘਰ 'ਚ ਫਰਕ ਨਾ ਪਾ। ਤੈਨੂੰ ਹਜੇ ਮਹੀਨਾ ਹੋਇਆ ਏ ਘਰ 'ਚ ਆਈ ਨੂੰ, ਮੈਂ ਨਹੀਂ ਚਾਹੁੰਦੀ ਵੀ ਤੂੰ ਪਾੜ ਪਵਾ ਦੇ।
ਪਾੜ ਵਾਲੀ ਗੱਲ ਨਹੀਂ ਹੈਗੀ ਦੀਦੀ, ਜਦੋਂ ਆਪਾਂ ਅੰਦਰ ਬੈਠੇ ਹਾਂ, ਜੇ ਬੰਦਾ ਬਾਰ-ਬਾਰ ਗੇਟ ਖੋਲ ਕੇ ਦੇਖੀ ਜਾਵੇ ਤੇ ਉੱਤੋਂ ਦੀ ਐਵੇਂ ਕਵੇ ਵੀ ਬਾਹਰ ਆ ਜਾ, ਇਹ ਸ਼ੱਕ ਵਾਲੀ ਨਹੀਂ ਤਾਂ ਹੋਰ ਕਿਹੜੀ ਗੱਲ ਹੋਊਗੀ ਫਿਰ।
ਦੇਖ ਜੋਤੀ, ਪਹਿਲੀ ਤਾਂ ਇਹ ਗੱਲ ਆ ਵੀ ਤੂੰ ਬਾਪੂ ਦੇ ਨਾਲ ਸਿੱਧਾ ਸਿੱਧਾ ਇਲਜ਼ਾਮ ਲਾ ਰਹੀ ਆ, ਸਾਨੂੰ ਤਾਂ ਕਦੇ ਕੁਛ ਕਿਹਾ ਨਹੀਂ। ਤੇ ਦੂਜੀ ਗੱਲ, ਜੇ ਤੁਹਾਨੂੰ ਬਾਪੂ ਬੁਰਾ ਲੱਗਦਾ ਦੋਨੇ ਜੀਆਂ ਨੂੰ, ਤਾਂ ਭਾਈ ਆਪ ਜਾ ਕੇ ਬਾਪੂ ਨਾਲ ਗੱਲ ਕਰ ਲਓ। ਅਸੀਂ ਤਾਂ ਦੋਨੇ ਜੀ ਬੋਲਦੇ ਨਹੀਂ ਹੈਗੇ। ਮੈਂ ਤਾਂ ਤੈਨੂੰ ਬਹੁਤ ਸਿਆਣੀ ਕੁੜੀ ਸਮਝਦੀ ਸੀ।
ਨਹੀਂ ਦੀਦੀ, ਬਾਪੂ ਨਾ ਬੁਰਾ ਨਹੀਂ ਲੱਗਦਾ ਹੈਗਾ, ਪਰ ਜਦੋਂ ਇਹੋ ਜਿਹਾ ਚਿੱਤਾ ਕਰਦੇ ਆ ਉਦੋਂ ਭੈੜੇ ਲੱਗਦਾ ਗਾ।
ਕੋਈ ਨਾ, ਕਰ ਲਓ ਗੱਲ ਤੁਸੀਂ ਫਿਰ ਦੋਨੇ ਜਾਣੇ, ਨਾਲੇ ਐ ਪਤਾ ਲੱਗ ਜੂ ਕਿ ਇਤਨਾ ਕੌਣ ਕਰਦਾ ਏ।
ਹਾਂ ਕੋਈ ਨਾ ਦੀਦੀ, ਕਰ ਲਾਂਗੇ। ਤੁਹਾਡੇ ਤਾਂ ਪਤਾ ਨਹੀਂ ਕਿ ਬਾਪੂ ਨੇ ਪੱਟੀ ਬੰਨੀ ਹੋਈ ਆ ਅੱਖਾਂ ਤੇ, ਤੁਹਾਨੂੰ ਤਾਂ ਕੁਛ ਦਿਖਦਾ ਨਹੀਂ ਹੈਗਾ।
ਲੈ। ਬਈ ਸਾਡੇ ਵਾਸਤੇ ਤਾਂ ਬਾਪੂ ਰੱਬ ਵਰਗਾ, ਸਾਡੇ ਸਾਹਮਣੇ ਬਾਪੂ ਨੂੰ ਮਾੜਾ ਨਾ ਕਹਿ। ਜੇ ਸਾਨੂੰ 1 ਰੁਪਏ ਦੀ ਵੀ ਚੀਜ਼ ਦੀ ਲੋੜ ਆ ਤਾਂ ਅਗਲਾ 10 ਰੁਪਏ ਦਿੰਦਾ ਏ।
ਚਲੋ ਠੀਕ ਆ ਦੀਦੀ।
ਹੱਦ ਆ ਲੈ, ਇਹਨੂੰ ਕੀ ਕਹਤਾ ਹੈ ਜਾ ਬਾਪੂ ਨੇ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਨਾ ਸਿਆਣੇ ਬੰਦੇ ਨੂੰ ਰੋਟੀ ਦੇਣੀ ਔਖੀ ਆ, ਬਸ ਇਹ ਤਾਂ ਹੀ ਇਲਜ਼ਾਮ ਲਾ ਲਾ ਕੇ ਆਪਦਾ ਖਹਿੜਾ ਛੁਡਾ ਲੈਂਦੀਆਂ ਨੇ।
ਆ ਗਏ ਤੁਸੀਂ?
ਹਾਂ, ਆ ਗਿਆ। ਕਿਵੇਂ ਹੈਗੀ ਚੁੱਪਚਾਪ ਜੀ?
ਨਹੀਂ, ਮੈਂ ਤਾਂ ਬਸ ਉਹੀ ਬੈਠੀ ਸੀਗੀ।
ਕੀ ਹੋ ਗਿਆ? ਕਿਹਾ ਕਿਸੇ ਨੇ ਕੁਛ? ਚੁੱਪ ਜੀ ਬੈਠੀ ਆ।
ਨਹੀਂ ਨਹੀਂ, ਕਿਸੇ ਨੇ ਕੁਛ ਨਹੀਂ ਕਿਹਾ। ਰੋਟੀ ਲੈ ਕੇ ਦੇਵਾਂ?
ਨਾ, ਰੋਟੀ ਮੈਂ ਠਹਿਰ ਕੇ ਖਾਊਂਗਾ ਹਲੇ।
ਠੀਕ ਆ। ਉਹ ਮੈਂ ਨਾ ਕੋਈ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਆ?
ਬਾਪੂ ਬਾਰੇ।
ਬਾਪੂ ਬਾਰੇ? ਬਾਪੂ ਬਾਰੇ ਕੀ ਗੱਲ ਕਰਨੀ ਆ?
ਬਾਪੂ ਨਾ ਮੈਨੂੰ ਗੰਦੀ ਨਿਗਾਹ ਨਾਲ ਦੇਖਦਾ।
ਕੀ ਕਹੀ ਜਾਨੀ ਆ ਤੂੰ? ਉਹ ਬਾਪੂ ਦੀ ਦੇਖਣੀ ਇਹੋ ਜਿਹੀ ਆ, ਤੈਨੂੰ ਵੀ ਵਹਿਮ ਹੋ ਗਿਆ।
ਨਹੀਂ, ਦੇਖਣੀ ਹੈ ਵੀ ਮੈਨੂੰ ਪਤਾ, ਪਰ ਜਦੋਂ ਮੈਂ ਅੰਦਰ ਬਾਹਰ ਹੁੰਦੀ ਹਾਂ, ਜਿੰਨਾ ਟਾਈਮ ਮੈਂ ਬਾਹਰ ਹੀ ਕੰਮ ਕਰਦੇ ਰਹਿੰਦੀ ਹਾਂ, ਬਾਪੂ ਉੱਥੇ ਹੀ ਝਾਕੀ ਜਾਂਦਾ ਰਹਿੰਦਾ, ਉੱਥੇ ਹੀ ਬੈਠਾ ਰਹਿੰਦਾ ਕੋਲ ਹੀ ਮੇਰੇ ਤੇ।
ਉਹ ਨਹੀਂ, ਇਹੋ ਜਿਹਾ ਨਹੀਂ ਹੈਗਾ ਬਾਪੂ, ਉਹੀ ਵਹਿਮ ਹੋ ਗਿਆ ਤੈਨੂੰ ਜੋਤੀ।
ਨਹੀਂ ਸੱਚੀ, ਕੱਲ ਜਦੋਂ ਮੈਂ ਅੰਦਰ ਬੈਠੀ ਸੀ ਨਾ, ਬਾਪੂ ਉਹਦੀ ਆ ਗਿਆ ਸੀਗਾ, ਕਹਿੰਦਾ ਬਾਹਰੇ ਆ ਜਾਇਆ ਕਰੋ ਭਾਈ, ਮਾੜੇ ਮੋਟੇ ਗੱਲਾਂ ਬਾਤਾਂ ਕਰ ਲਿਆ ਕਰੋ ਮੇਰੇ ਨਾਲ।
ਫਿਰ ਗੱਲਾਂ ਬਾਤਾਂ ਕਰਨ ਨੂੰ ਕਹਿੰਦਾ ਹੋਣਾ, ਉਹਨੂੰ ਐ ਹੋ ਗਿਆ ਵੀ ਤੂੰ ਉਦਾਸ ਜੀ ਬੈਠੀ ਆ, ਗੱਲਾਂ ਬਾਤਾਂ ਮਾਰ ਕੇ ਮਨ ਹੋਰ ਹੋ ਜੂ।
ਐਵੇਂ ਨਹੀਂ ਸੀ ਕਹਿੰਦਾ ਹੈਗਾ। ਤੁਹਾਨੂੰ ਕਿਉਂ ਨਹੀਂ ਯਕੀਨ ਆਉਂਦਾ ਹੈਗਾ ਮੇਰੇ ਤੇ?
ਚੱਲ ਕੋਈ ਨਹੀਂ, ਮੈਂ ਕਰੂੰਗਾ ਬਾਪੂ ਨਾਲ ਗੱਲ, ਟੈਨਸ਼ਨ ਨਾ ਲੈ ਤੂੰ। ਮੈਂ ਪੁੱਛਦਾ ਬਾਪੂ ਨੂੰ। ਜਾਂ ਰੋਟੀ ਲਿਆ ਫਿਰ, ਮੈਂ ਰੋਟੀ ਖਾ ਲਾਂ।
ਹਾਂ, ਰੋਟੀ ਲਿਆ ਦਿੰਦੀ।
ਬਾਪੂ ਨੇ ਕੀ ਕਹਤਾ ਇਹਨੂੰ? ਬਾਪੂ, ਓ ਬਾਪੂ।
ਹਾਂ।
ਮੈਂ ਤੇਰੇ ਨਾਲ ਗੱਲ ਕਰਨੀ ਇੱਕ।
ਬੋਲ।
ਉਹ ਜੋਤੀ ਇੱਕ ਗੱਲ ਕਹਿੰਦੀ ਤੇਰੇ ਬਾਰੇ।
ਕੀ ਕਹਿੰਦੀ ਤੀ?
ਉਹ ਕਹਿੰਦੀ ਵੀ ਬਾਪੂ ਨਾ ਮੇਰੇ ਨਾਲ ਥੋੜਾ ਜਿਹਾ ਗਲਤ ਜੀ ਨਿਗਾਹ ਨਾਲ ਦੇਖਦਾ।
ਆਹ ਗੱਲਾਂ ਹੋ ਗਈਆਂ ਹੁਣ।
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ, ਤੂੰ ਮਾੜਾ ਜਿਹਾ ਨਾ ਨੀਵੀਂ ਜਿਹੀ ਪਾ ਕੇ ਗੱਲ ਕਰ ਲਿਆ ਕਰ, ਅੱਖਾਂ 'ਚ ਅੱਖਾਂ ਪਾ ਕੇ ਨਾ ਗੱਲ ਕਰਿਆ ਕਰ ਉਹਦੇ ਨਾਲ, ਉਹ ਹੋਰ ਹਿਸਾਬ ਨਾਲ ਲੈ ਜਾਂਦੀ ਆ।
ਫਿਰ ਘਰੋਂ ਮੈਂ ਵਗ ਜਾਨਾ ਕਿਤੇ।
ਓਏ ਬਾਪੂ, ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦਾ। ਮੈਂ ਤਾਂ ਕਹਿੰਦਾ ਵੀ ਮਾੜਾ ਜਿਹਾ ਤੂੰ ਹੋਰ ਹਿਸਾਬ,
ਉਹ ਫਿਰ ਜਦੋਂ ਘਰੇ ਕੋਈ ਬੰਦਾ ਉਹ ਦੇਖਣ ਦਾ ਪੈਂਦੀ ਐ।
ਓਏ ਤੂੰ ਮਾੜਾ ਜਿਹਾ ਹੋਰ ਹਿਸਾਬ ਨਾਲ ਗੱਲ ਕਰਦਾ, ਉਹਨੂੰ ਹੋਰ ਹਿਸਾਬ ਨਾਲ ਸੁਣ ਜਾਂਦਾ ਯਾਰ, ਉਹ ਅੱਜ ਦੇ ਟਾਈਮ ਦੀ ਹੈ।
ਚੱਲ ਮਰਜ਼ੀ ਆ ਪੁੱਤ ਤੇਰੀ, ਦੇਖ ਉਹਨੂੰ ਕੰਮ ਕਰਨਾ ਔਖਾ ਹੋ ਜਾਂਦਾ, ਗਲਤ ਨਿਗਾਹ ਨਾਲ ਕਾਹਨੂੰ ਮੈਂ ਦੇਖਦਾ ਉਹਨੂੰ।
ਉਹ ਬਾਪੂ, ਉਹ ਤਾਂ ਕਹਿੰਦੀ ਜਦੋਂ ਮੈਂ ਕੰਮ ਕੁਮ ਕਰਦੀ ਆ, ਮੇਰੇ ਕਨੀ ਦੇਖੀ ਜਾਂਦਾ ਬਾਪੂ, ਮੇਰੇ ਕੋਲ ਹੀ ਬੈਠਾ ਰਹਿੰਦਾ।
ਉਹ ਜਦ ਰਸੋਈ 'ਚ ਰੋਟੀ ਬਣਾਉਂਦੀ ਆ, ਫਿਰ ਤਾਂ ਮੈਂ ਬਾਹਰ ਬੈਠ ਕੇ ਦੇਖਣੀ ਆ ਵੀ ਫੜਾ ਦੂ ਕੋਈ, ਕਿ ਅੰਦਰ ਕਮਰੇ 'ਚ ਫੜਾ ਦਿਆ ਕਰੂਗੀ, ਇੰਨੀ ਕੂਲੀ ਆ ਉਹ ਫੜਾ ਦਿਆ ਕਰੂਗੀ।
ਤੂੰ ਉਹਦੇ ਕਮਰੇ 'ਚ ਜਾਈ ਨਾ ਕਰ, ਬਾਹਰ ਖੜ ਕੇ ਬਾਜ ਮਾਰ ਲਿਆ ਕਰ।
ਉਹ ਚੱਲ ਭਾਈ, ਤੂੰ ਕਹਿਣਾ ਨਹੀਂ ਜਾਂਦਾ, ਪਰ ਚਾਰ ਦਿਨਾਂ ਤੈਨੂੰ ਆਪੇ ਚਾਨਣ ਹੋ ਜਾਊਗਾ ਵੀ ਬਾਪੂ ਦੀਆਂ ਗੱਲਾਂ ਸਹੀ ਦੀਆਂ ਕਿ ਕਿਹਦੀਆਂ ਸਹੀ ਦੀਆਂ।
ਉਹ ਕੋਈ ਨਹੀਂ ਬਾਪੂ ਯਾਰ, ਤੂੰ ਤਾਂ ਪੁੱਠੀਆਂ ਗੱਲਾਂ ਹੋਰੇ ਗੱਲਾਂ ਕਰੀ ਜਾਂਦਾ।
ਉਹ ਚੱਲ ਭਾਈ, ਮੈਂ ਤਾਂ ਨਹੀਂ ਕਹਿੰਦਾ ਕੰਮ ਨੂੰ, ਕੰਮ ਨੂੰ ਇਹ ਕਹਿੰਦਾ ਸੀ ਮੈਂ ਤੈਨੂੰ ਨਹੀਂ ਕਹਿੰਦਾ।
ਉਹ ਕੰਮ ਤਾਂ ਫਿਰ ਕਰਦੀ ਆ ਯਾਰ, ਉਹ ਹਲੇ ਹੁਣ ਤਾਂ ਆਈ ਐ, ਤੂੰ ਕੰਮ ਨੂੰ ਉਹਦੇ ਪਿੱਛੇ ਪੈ ਜਾ।
ਉਹ ਜਿਹੇ ਜੀ ਮਰਜ਼ੀ ਆਦਤ ਪਾ ਲਾ, ਜੇ ਹੁਣ ਆਈ ਆ, ਜਿਹੇ ਜੀ ਹੁਣ ਆਦਤ ਪਏਗਾ ਨਾ ਉਹਨੂੰ, ਉਹੋ ਜਿਹੀ ਪਊ। ਜੇ ਅੰਦਰ ਉਹਨੂੰ ਕਹੇਗਾ ਵੀ ਮੋਬਾਈਲ ਲੈ ਕੇ ਬੈਠੀ ਰਿਹਾ ਕਰੋ, ਉਹਨੂੰ ਉਹੋ ਜਿਹੀ ਮੋਬਾਈਲ ਦੀ ਆਦਤ ਪਊ।
ਚੱਲ ਕੋਈ ਨਹੀਂ, ਹੌਲੀ ਹੌਲੀ ਰਚ ਜੂਗੀ। ਓਏ ਹੌਲੀ ਹੌਲੀ ਟੱਬਰ ਚ ਰਚ ਜੂਗੀ, ਤੂੰ ਮਾੜਾ ਜਿਹਾ ਹਿਸਾਬ ਨਾਲ ਕਰਿਆ ਯਾਰ।
ਚੱਲ ਭਾਈ, ਮਰਜ਼ੀ ਆ ਤੇਰੀ।
ਕੋਈ ਨਹੀਂ।
ਅੱਜ ਗਿਆ ਨੀ ਕੰਮ ਤੇ?
ਬਸ ਜਾਨਾ ਮੈਂ।
ਹੋਰ ਉਹ ਨਾਲ ਛੋਟੇ ਨੂੰ ਭੇਜ ਆ, ਕਰ ਲਈਏ ਸਰੋਂ ਦੀ ਕੰਡ ਝਾੜ ਜੀ।
ਕੋਈ ਨਹੀਂ, ਕੋਈ ਨਹੀਂ, ਕੰਡਿਆ ਨੂੰ ਆਹ ਲੱਗ ਜਾਣ ਦੇ ਧੁੱਪ ਥੋੜੀ ਜਿਹੀ ਹੋਰ ਇਹਨੂੰ।
ਹਾਂ, ਹਲੇ ਆਉਣਾ ਮੈਂ।
ਕੋਈ ਗੱਲ ਨੀ। ਨਾਲੇ ਮੇਰੀ ਗੱਲ ਤੇ ਗੁੱਸਾ ਨਾ ਕਰਿਆ ਕਰ ਤੂੰ, ਗਾਲ ਕੱਢ ਮੇਰੀ ਗੱਲ ਦਾ।
ਉਹ ਗੁੱਸਾ ਕਾਹਦਾ, ਪਰ ਮਾੜਾ ਜਿਹਾ ਉਹਨੂੰ ਵੀ ਸੋਚਣਾ ਚਾਹੀਦਾ ਵੀ ਕੰਮਕਾਰ ਨੂੰ ਬਿਨਾਂ ਕਹੇ ਹੱਥ ਲਾ ਲੇ, ਮੈਨੂੰ ਕੀ ਲੋੜ ਆ ਕਹਿਣ ਦੀ ਉਹਨੂੰ।
ਕੋਈ ਨਹੀਂ ਬਾਪੂ ਯਾਰ, ਮੈਂ ਕਹਿ ਦੂੰਗਾ ਉਹਨੂੰ, ਮੈਂ ਆਪੇ ਸਮਝਾ ਦੂੰਗਾ, ਤੂੰ ਟੈਨਸ਼ਨ ਨਾ ਲੈ।
ਚੱਲ ਚੰਗਾ ਚੰਗਾ ਚੰਗਾ।
ਠੀਕ ਆ।
ਹੱਥ ਲਾਉਣਾ ਨੀ ਕੰਮਕਾਰ ਤੇ, ਹਲੇ ਦੇਖ ਲੈ ਮੁੰਡੇ ਨੂੰ ਕੀ ਪੜਤੀਆਂ ਬਣਾਉਂਦੀ ਆ।
ਕੀ ਕਰੀ ਜਾਨੀ ਆ?
ਕੁਛ ਨੀ, ਬਸ ਕੱਪੜੇ ਰੱਖੇ ਨੇਗੇ।
ਮੈਂ ਕਰੀ ਸੀ ਬਾਪੂ ਨਾਲ ਗੱਲ।
ਕੀ ਕਹਿੰਦਾ?
ਬਾਪੂ ਤਾਂ ਕਹਿੰਦਾ ਇਹ ਕੋਈ ਗੱਲ ਹੀ ਨਹੀਂ ਹੋਈ ਸਾਡੇ ਚ ਕਹਿੰਦਾ।
ਸਿੱਧੇ ਜਾ ਕੇ ਪੁੱਛ ਲਿਆ ਬਾਪੂ ਨੂੰ।
ਉਹ ਪੁੱਛਣਾ ਹੀ ਸੀ ਤਾਂ ਕਹਿੰਦੀ ਪੁੱਛ ਲਾ ਉਹਨੂੰ।
ਤੁਸੀਂ ਮੇਰੀ ਗੱਲ ਦਾ ਯਕੀਨ ਕਾਹਤੋਂ ਨਹੀਂ ਕਰਦੇ? ਨਾ ਹੀ ਤੁਸੀਂ ਕਰਦੇ ਹੋ, ਨਾ ਹੀ ਦੀਦੀ ਕਰਦੀ ਹੋ। ਹੋਰ ਮੈਂ ਗੱਲ ਕਿਹਦੇ ਕੋਲ ਕਰਾਂ?
ਉਹ ਯਾਰ ਪਿਓ ਆ ਉਹ ਸਾਡਾ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਜੋਤੀ?
ਪਿਓ ਆ ਤਾਂ ਹੀ ਮੈਂ ਤੁਹਾਨੂੰ ਕਿਹਾ, ਨਹੀਂ ਮੈਂ ਹੁਣ ਨੂੰ ਤਾਂ ਕਦੋਂ ਦੀ ਝਾੜ ਦਿੰਦੀ ਪਿਓ ਨੂੰ।
ਕੋਈ ਟੈਨਸ਼ਨ ਨਾ ਲੈ, ਮੈਂ ਕਹਿ ਤਾ ਉਹਨੂੰ, ਉਹ ਹੁਣ ਨਹੀਂ ਇਹੋ ਜਿਹਾ ਕੁਝ ਕਰਦਾ।
ਲੈ ਕਹਿੰਦਾ ਕਹਿ ਤਾ, ਜਦੋਂ ਮੰਨਦਾ ਹੀ ਨਹੀਂ ਹੈਗਾ ਫਿਰ ਤੁਹਾਨੂੰ ਕੀ ਪਤਾ ਵੀ ਕੁਛ ਕਰਦਾ ਕਿ ਨਹੀਂ ਕਰਦਾ ਹੈਗਾ ਉਹ।
ਫਿਰ ਹੁਣ ਮੈਂ ਕੀ ਕਰਾਂ, ਜਾਂ ਤੁਹਾਨੂੰ ਕਹਿ ਤਾਂ ਦਿੱਤਾ ਉਹਨੂੰ।
ਜਦੋਂ ਦੀ ਨਾ ਮੈਂ ਇਸ ਘਰ ਚ ਆਈ ਹਾਂ, ਮੇਰੇ ਕੋਈ ਵੀ ਨਹੀਂ ਸੁਣਦਾ ਹੈਗਾ।
ਉਹ ਸੁਣਦਾ ਕਿਉਂ ਨਹੀਂ? ਤੇਰੀ ਸੁਣ ਕੇ ਤਾਂ ਮੈਂ ਬਾਪੂ ਨੂੰ ਕਹਿ ਕੇ ਆਇਆ।
ਕਹਿ ਕੇ ਆਇਆ ਬਾਪੂ ਨੂੰ। ਇੱਕ ਗੱਲ ਮੰਨੋਗੇ ਮੇਰੀ?
ਬੋਲ, ਇੱਕ ਹੋਰ ਮੰਨ ਲਾਂਗੇ।
ਤੁਸੀਂ ਨਾ ਐਂ ਕਰਿਓ, ਬਾਪੂ ਨੂੰ ਨਾ ਐਂ ਕਹਿ ਕੇ ਵਗ ਜਾਓ ਵੀ ਮੈਂ ਕੰਮ ਤੇ ਜਾਨਾ ਗਾ। ਤੇ ਤੁਸੀਂ ਕੰਮ ਤੇ ਨਾ ਜਾਇਓ ਤੇ ਬਾਪੂ ਉੱਪਰ ਨਿਗਾਹ ਰੱਖ ਲਿਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਬਾਪੂ ਕੀ ਕਰਦਾ।
ਹੁਣ ਮੈਂ ਉਹਦੇ ਪਿਓ ਤੇ ਨਿਗਾਹ ਰੱਖੂੰਗਾ ਯਾਰ, ਜੋਤੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਤੂੰ?
ਬਸ ਇੱਕ ਗੱਲ ਮੰਨ ਲਓ, ਫਿਰ ਤੁਹਾਨੂੰ ਯਕੀਨ ਹੋ ਜਾਊਗਾ ਮੇਰੇ ਤੇ।
ਚੱਲ ਠੀਕ ਹੈ, ਮੈਂ ਵੀ ਕਰਕੇ ਦੇਖ ਲੈਂਦਾ।
ਠੀਕ ਆ, ਚਾਹ ਲੈ ਕੇ ਆਵਾਂ?
ਨਾ ਬਸ, ਮੈਂ ਨਹੀਂ ਚਾਹੁੰਦੀ।
ਬਾਪੂ।
ਉਹ ਸੁੱਕੀ ਪਈ ਆ, ਮਾੜਾ ਮੋਟਾ ਇਹਨੂੰ ਹਲਾ ਹਲੂ ਦਿਆ ਕਰ ਕਿ ਸਾਰਾ ਕੁਝ ਮੈਨੂੰ ਹੀ ਕਰ।
ਚੱਲ।
ਉਥੋਂ ਡੰਡਾ ਲਿਆ ਚੱਕ ਕੇ ਕੋਈ, ਝਾੜ ਇਹਨੂੰ। ਲਾਉਂਦੀ ਨਹੀਂ ਹੱਥ ਪੱਲਾ ਜਮੀ। ਹਲਾ ਹਲੂ ਲਿਆ ਵੀ ਮਾੜੀ ਮੋਟੀ ਇਹਨੂੰ। ਉਹ ਪਰਲਾ ਪਾਸਾ ਕੁੱਟ ਲਾ।
ਚੱਲ ਇੱਥੇ ਕੁੱਟ ਲਾ ਬਾਪੂ, ਨਾਲੇ ਕਣਕ ਜੀ ਵੀ ਆਈ ਪਈ ਆਪਣੀ।
ਗੌਰ ਕਰ ਲਿਆ ਕਰ ਮਾੜਾ ਜਿਹਾ ਖੇਤ ਜਾ ਕੇ।
ਉਹਦਾ ਹੁਣ ਦੇਖ ਬਾਪੂ, ਕੰਮ ਤੇ ਲੱਗ ਰਿਹਾ, ਆਪਾਂ ਤਾਂ ਹੁਣ ਦੇਖਣਾ ਪਊ ਸਾਰਾ ਕੰਮ ਕਾਜ ਖੇਤੀਬਾੜੀ ਦਾ।
ਉਹ ਫਿਰ ਉਹਨੂੰ ਕਿਹਾ ਵੀ ਨਹੀਂ ਜਾਂਦਾ ਕੰਮ ਕਰਕੇ।
ਆਹ ਗੱਲ ਹੈ।
ਚੰਗਾ ਬਾਪੂ, ਮੈਂ ਜਾਣਾ ਕੰਮ ਤੇ।
ਚੱਲ ਜਾ ਆ, ਝਾੜ ਲਈ ਅਸੀਂ ਆ ਸਰੋਂ ਜੀ।
ਠੀਕ ਹੈ, ਠੀਕ ਹੈ।
ਲੱਗ ਗਿਆ ਕੰਮ ਤੇ ਤਾਂ।
ਤੂੰ ਕੱਢ ਸਰੋਂ, ਮੈਂ ਆਇਆ ਮਾੜਾ ਜਿਹਾ ਕੰਮ ਕਰਕੇ।
ਜੋਤੀ ਦੀ ਗੱਲ ਤਾਂ ਮੈਨੂੰ ਸੱਚੀ ਲੱਗਦੀ ਹੈ। ਬਾਪੂ ਮੈਨੂੰ ਲੱਗਦਾ ਅੰਦਰ ਜਾ ਵੜਿਆ, ਦੇਖਾਂ ਜਾ ਕੇ।
ਹਾਂ ਹਾਂ, ਸਹੀ ਗੱਲ ਆ। ਮੈਂ ਨਾ ਬਸ ਲਾਉਣ ਹੀ ਲੱਗੀ ਸੀਗੀ ਤੁਹਾਨੂੰ ਫੋਨ ਤੇ ਤੁਹਾਡੀ ਵੀਡੀਓ ਕਾਲ ਹੀ ਆ ਗਈ। ਹਾਂ, ਬਸ ਹੋਰ ਤਾਂ ਵਧੀਆ। ਹਾਂ।
ਕਿਹਦੇ ਨਾਲ ਗੱਲ ਕਰਦੀ ਆ ਤੂੰ?
ਨਹੀਂ, ਕਿਸੇ ਨਾਲ ਵੀ ਨਹੀਂ।
ਨਹੀਂ ਕਿਉਂ? ਮੈਂ ਹੁਣ ਤਾਂ ਤੈਨੂੰ ਦੇਖਿਆ ਗੱਲ ਕਰਦੀ ਨੂੰ।
ਉਹ ਤਾਂ ਬਸ ਕੁੜੀ ਸੀਗੀ।
ਕੁੜੀ ਕਿਉਂ ਸੀ?
ਕੁੜੀ ਦਾ ਹੀ ਫੋਨ ਸੀਗਾ ਬਾਪੂ।
ਮੁੰਡਾ ਗੱਲ ਕਰ ਰਿਹਾ ਸੀ, ਕੁੜੀ ਆ ਕਹਿੰਦੀ ਤੂੰ। ਬੌਲਾ ਨਾ ਜਾਣ ਮੈਨੂੰ, ਮੁੰਡੇ ਦੀ ਆਵਾਜ਼ ਸੀ। ਊਂ ਨਹੀਂ ਚਿੱਟੀ ਦਾੜੀ ਆਈ ਮੇਰੇ, ਆਵਾਜ਼ ਮੁੰਡੇ ਦੀ ਸੀ। ਮੁੱਕਰਨ ਲੱਗੀ ਆ ਹੁਣ।
ਬਾਪੂ ਜੀ, ਕੁੜੀ ਸੀ, ਮੁੰਡਾ ਨਹੀਂ ਸੀਗਾ ਉਹ।
ਉਹ ਤੂੰ ਫੋਨ ਦੇਣਾ ਕਿ ਨਹੀਂ ਦੇਣਾ?
ਮੈਂ ਫੋਨ ਦੇਣਾ ਹੈ ਤੇ ਤੁਹਾਨੂੰ ਦੱਸੀ ਜਾਂਦੀ ਆ ਵੀ ਕੁੜੀ ਸੀਗੀ ਉਹ, ਤੁਸੀਂ ਬਾਹਰੇ ਜਾਓ ਇੱਥੋਂ।
ਵਾਦਾ ਬਾਜੂ ਨਹੀਂ ਕਿ ਗੱਲ ਪਿੱਛੇ।
ਫਿਰ ਮੈਂ ਤੁਹਾਨੂੰ ਕਹਿ ਦਿੱਤਾ ਵੀ ਕੁੜੀ ਦਾ ਫੋਨ ਆ, ਮੈਂ ਫੋਨ ਨਹੀਂ ਦੇਣਾ ਹੈਗਾ ਗਾ। ਕੁੜੀ ਦਾ ਫੋਨ ਸੀਗਾ ਉਹ।
ਉਹ ਤੂੰ ਫੋਨ ਦੇ ਦੇ, ਦੇਣਾ ਕਿ ਨਹੀਂ?
ਤੁਸੀਂ ਜਾਓ ਇੱਥੋਂ।
ਫੋਨ ਦੇ ਫੜ ਲੈ। ਕਿਵੇਂ ਨਹੀਂ ਮੈਂ ਧੱਕਾ ਵੀ ਕਰਨ ਜਾਣਦਾ।
ਬਾਪੂ ਛੱਡੋ।
ਬਾਪੂ!
ਤੇਰੀ ਕੀ ਹਿੰਮਤ!
ਉਹ ਕੀ ਕਰੀ ਜਾਂਦਾ ਤੂੰ?
ਆ ਦੇਖ ਲੈ ਤੇਰੀ ਮਾਂ ਕੀ ਕਰਤੂਤਾਂ ਕਰ ਰਹੀ ਹੈ।
ਆ ਦੇਖ ਲਿਆ ਕਰਤੂਤਾ, ਤੂੰ ਕਰ ਰਿਹਾ ਕਰਤੂਤਾ।
ਮੈਂ ਕੀ ਕਰਤੂਤਾਂ ਕਰ ਰਿਹਾ? ਆ ਫੋਨ ਫੜ ਕੇ ਦੇਖਦਾ ਕੀ ਕੁਛ ਆ ਰਿਹਾ।
ਆ ਤੂੰ ਕੀ ਕਰ ਰਿਹਾ ਲੱਛਣ ਜੇ?
ਉਹਨੂੰ ਪੁੱਛਦਾ ਲੈ ਵੀ ਕੀ ਲੱਛਣ ਕਰ ਰਹੀ ਆ।
ਉਹਨੂੰ ਕੀ ਪੁੱਛਾਂ? ਮੈਂ ਆਪਣੀ ਅੱਖਾਂ ਨਾਲ ਦੇਖ ਲਿਆ ਸਾਰਾ ਕੁਝ।
ਕੀ ਦੇਖ ਲਿਆ ਤੂੰ? ਜੇ ਤੂੰ ਦੇਖਣ ਵਾਲਾ ਹੁੰਦਾ ਨਾ, ਅੱਜ ਨੂੰ ਇਹ ਗੱਲਾਂ ਨਹੀਂ ਹੁੰਦੀਆਂ ਤੀਆਂ।
ਮੈਂ ਤਾਂ ਆਪ ਕਹਿੰਦਾ, ਮੈਂ ਤਾਂ ਮੇਰੇ ਘਰ ਚਾਹ ਕੁਝ ਹੋਈ ਜਾਂਦਾ, ਮੈਨੂੰ ਪਤਾ ਹੀ ਨਹੀਂ।
ਤੂੰ ਸਾਰਾ ਦਿਨ ਨਾਲ ਰਹਿਣਾ, ਤੈਨੂੰ ਪਤਾ ਹੀ ਲੱਗਦਾ ਫੋਨ ਤੇ ਕੀ ਚੰਦ ਚੜਦੀ ਹੈ।
ਉਹ ਮੈਂ ਆਵੇ ਦੇਖਦਾ ਹੁਣ।
ਦੇਖ, ਕਢਾ ਕੇ ਫੋਨ ਦੇਖ।
ਉਹ ਕੀ ਹੋਇਆ ਬਾਪੂ? ਐ ਘਰ ਚੱਕ ਰੱਖਿਆ ਹੈ।
ਆਹ ਦੇਖ ਲੈ ਲੱਛਣ ਚੌਰੇ ਦੇ।
ਆ ਦੇਖ ਲੈ ਕੀ ਕਰਤੂਤਾਂ ਕਰ ਰਹੀ ਹੈ।
ਕੀ ਹੋਇਆ ਬਾਬੀ?
ਇਹ ਤਾਂ ਨਹੀਂ ਸੰਗ ਸ਼ਰਮ ਹੈਗੀ ਇਹਨਾਂ ਨੂੰ, ਇਹਨੂੰ ਵੀ ਨਹੀਂ ਹੈਗੀ ਮਾੜੀ ਮੋਟੀ।
ਉਹ ਜਦੋਂ ਮੈਂ ਅੰਦਰ ਵੜਿਆ, ਹੱਥ ਪਾਈ ਬੈਠਾ ਸੀ ਉਹਨੂੰ।
ਹੱਥੇ ਪਾਉ, ਹੋਰ ਕੀ ਕਰਾਂ ਉਹਨੂੰ?
ਵੀਰੇ, ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਤਾਂ ਨਾ ਦੱਸਦੀ ਨੂੰ ਵੀ ਸ਼ਰਮ ਆਉਂਦੀ ਆ। ਆਹ ਤੁਹਾਡਾ ਪਿਓ ਮੇਰੀ ਨਾ ਇੱਜ਼ਤ ਨੂੰ ਹੱਥ ਪਾਉਂਦਾ ਸੀਗਾ, ਹਜੇ ਇਹੋ ਜਿਹਾ ਕੁਝ ਬੋਲਦਾ ਗਾ ਇਹ। ਬਸ ਮੈਂ ਤਾਂ ਇੱਥੇ ਰਹਿਣਾ ਹੀ ਨਹੀਂ ਹੈਗਾ। ਜਿਸ ਘਰ ਇਹ ਰਹੂਗਾ ਨਾ, ਫਿਰ ਮੈਂ ਨਹੀਂ ਰਹਿਣਾ ਹੈਗਾ।
ਬਾਪੂ, ਅੱਜ ਦਾ ਤੂੰ ਇਹਨਾਂ ਨਾਲ ਕਰ ਰਿਹਾ, ਕੱਲ ਨੂੰ ਤੂੰ ਮੇਰੇ ਘਰ ਵਾਲੇ ਨਾਲ ਕਰੇਗਾ।
ਤੂੰ ਰਹੇਂਗੀ ਇਹ ਘਰ ਚ।
ਇੱਜ਼ਤ ਨੂੰ ਇਹਦੀ ਹੱਥ ਨਹੀਂ ਪਾਇਆ, ਇੱਜ਼ਤ ਬਚਾਈ ਆ ਤੁਹਾਡੀ। ਰੋਡ ਤੇ ਤੁਲ ਗਈ ਦੀ ਇਹ ਇੱਜ਼ਤ ਨਾਲ ਰੋਡ ਤੇ।
ਨਾ। ਅੱਛਾ, ਵਿਚਾਰੀ ਇਹ ਝੂਠ ਬੋਲਦੀ ਆ।
ਦੇਖ ਲੈ ਫੋਨ ਤਾਂ ਦੇਖੋ ਤੁਸੀਂ ਲਗੇ ਰੱਖ ਕੇ।
ਉਹ ਸਾਰਾ ਸਾਰਾ ਕੁਝ ਦੇਖ ਲਿਆ।
ਫੋਨ ਕੀ ਦੇਖਣਾ?
ਚੰਗਾ ਬਕਵਾਸ, ਤੂੰ ਇਹ ਘਰ ਚ ਰਹਿਣ ਦੇ ਲਾਇਕ ਹੈ ਨੀ, ਇਹਨੂੰ ਕੱਢ ਬਾਹਰ ਹੋਏ।
ਚੱਲ।
ਓਏ ਪਛਤਾਓਗੇ ਤੁਸੀਂ ਬੇੜੇ, ਪਛਤਾਓਗੇ ਤੁਸੀਂ ਬੇੜੇ ਨੂੰ।
ਹੁਣ ਵੀ ਤੂੰ ਕੁਝ ਹੋਰ ਕਰੇਗਾ। ਕੋਈ ਨਹੀਂ ਪਛਤਾਵਾਂਗੇ ਅਸੀਂ।
ਚੱਲ ਇਹ ਤਾਂ ਵਧੀਆ ਹੋਇਆ, ਜਿਹੜਾ ਰਾਹ ਦਾ ਰੋੜਾ ਸੀਗਾ ਉਹ ਤਾਂ ਹੁਣ ਚੱਕਿਆ ਗਿਆ।
ਚੱਲ।
ਚੌਰਿਓ, ਤੁਹਾਨੂੰ ਸ਼ਰਮ ਆਉਣੀ ਚਾਹੀਦੀ, ਤੁਸੀਂ ਬਾਪ ਨੂੰ ਐਵੇਂ ਕੁੱਟ ਰਹੇ ਹੋ। ਆ ਤੈਨੂੰ
ਸ਼ਰਮ ਤੈਨੂੰ ਆਉਣੀ ਚਾਹੀਦੀ ਆ, ਲਿਕੜ ਜਾ ਬਾਹਰੇ, ਹੋਰ ਲੱਤਾਂ ਤੜਵਾਏਗਾ।
ਐਡਾ ਮਹਿਲ ਕੁੱਟ ਖਾਣ ਵਾਸਤੇ ਬਣਾ ਕੇ ਦਿੱਤਾ ਹੈ।
ਉਹ ਤੈਨੂੰ ਤਾਂ ਹੁਣ ਬਿਨਾਂ ਲੱਤਾਂ ਤੋੜੇ ਕੱਢ ਰਹੇ ਬਾਹਰੇ। ਵਗ ਜਾ, ਵਗ ਜਾ।
ਤੇ ਵੇਲੇ ਨੂੰ ਪਛਤਾਓਗੇ ਤੁਸੀਂ ਵੇਲੇ ਨੂੰ।
ਵਗ ਜਾ, ਵਗ ਜਾ, ਨਹੀਂ ਲੱਤਾਂ ਤੋੜ ਦਾਂਗੇ ਤੇਰੀਆਂ। ਵਗ ਜਾ ਹੁਣ।
ਕਿੱਥੇ ਜਾਵਾਂ ਹੁਣ ਮੈਂ?
ਸਾਨੂੰ ਨਹੀਂ ਪਤਾ, ਬਾਹਰੇ ਨਿਕਲ ਜਾ, ਦੂਰ ਹੋ ਜਾ ਅੱਖਾਂ ਤੋਂ।
ਤੂੰ ਬਾਹਰ ਨਿਕਲ, ਜਿੱਥੇ ਮਰਜ਼ੀ ਜਾ ਯਾਰ।
ਵੇਲੇ ਨੂੰ ਪਛਤਾਓਗੇ ਮੈਨੂੰ ਕੱਢ ਕੇ ਘਰੋਂ, ਇਹ ਹਿਸਾਬ ਲਾ ਲਿਓ।
ਅਸੀਂ ਤਾਂ ਪਛਤਾਵਾਂਗੇ, ਤੈਨੂੰ ਰੱਖ ਕੇ ਵੀ ਪਛਤਾਵਾਂਗੇ।
ਹੁਣ ਤਾਂ ਤੈਨੂੰ ਪਹਿਲੇ ਹੀ ਪਛਤਾ ਰਿਹਾ।
ਤੈਨੂੰ ਰੱਖ ਕੇ ਵੀ ਕੀ ਕਰਾਂਗੇ ਅਸੀਂ?
ਰੱਖ ਕੇ ਕੀ ਕਰਨਾ ਤੇਰਾ ਖੌਰ ਦਾ? ਵਗ ਜਾ, ਵਗ ਜਾ।
ਵਕਤ ਤਾਂ ਮੈਂ ਜਾਊਂਗਾ, ਪਰ ਜਦੋਂ ਤੁਸੀਂ ਮੇਰੀਆਂ ਮਿੰਨਤਾਂ ਕਰੋਗੇ ਨਾ, ਫੇਰ ਨਹੀਂ ਮੈਂ ਮੁੜ ਕੇ ਆਉਣਾ। ਵੇਲੇ ਨੂੰ ਪਛਤਾਓਗੇ ਤੁਸੀਂ ਨਾਲੇ।
ਉਹ ਅਸੀਂ ਤਾਂ ਪਹਿਲੀ ਪਛਤਾਉਣ ਲੱਗ ਰਹੇ ਆ, ਹੋਰ ਪਛਤਾਵਾਂਗੇ। ਵਗ ਜਾ, ਵਗ ਜਾ।
ਕੱਢੋਗੇ ਹੋ ਤੁਸੀਂ, ਹੋਰ ਕੀ ਕਰੋਗੇ ਹੁਣ?
ਉਹ ਤੂੰ ਨਿਕਲ ਬਾਹਰ, ਇੱਥੋਂ ਨਿਕਲ ਯਾਰ।
ਕਿੱਥੇ ਵਗ ਜਾ? ਸੋਹਣੇ ਲੱਗਦੇ ਜਲੂਸ ਕੱਢਦੇ ਤੁਸੀਂ।
ਇਹਨੂੰ ਪੁੱਛ ਚੌਰੇ ਨੂੰ,
ਦੇਖ ਲੈ ਪੁੱਤ, ਘਰੋਂ ਕੱਢਦੇ ਨੇ ਮੈਨੂੰ, ਕਹਿੰਦੇ ਨਿਕਲ ਜਾ ਘਰੋਂ।
ਇਹਨੂੰ ਚੌਰੇ ਨੂੰ ਪੁੱਛ ਕੀ ਕਰਿਆ ਇਹਨੇ।
ਧੌਲ ਦਾੜੀ ਨੂੰ ਪੁੱਛ ਲਾ।
ਸਹੁਰੇ ਨੇ ਤੈਨੂੰ ਜੰਮਤਾ ਨਾ ਪਾਲਤਾ।
ਐਡਾ ਮਹਿਲ ਬਣਾ ਕੇ ਦਿੱਤਾ ਮੈਂ, ਕੱਢੂ ਇਹ ਹੁਣ।
ਫਿਰ ਹੁਣ ਘਰ ਦੀ ਇੱਜ਼ਤ ਨੂੰ ਹੱਥ ਪਾਊਗਾ ਇਹ? ਜੋਤੀ ਨੂੰ ਹੱਥ ਪਾ ਲਿਆ ਇਹਦੇ ਕਮਰੇ 'ਚ ਵੜ ਕੇ।
ਬਾਪ ਕਹਿਣ ਤੋਂ ਵੀ ਨਫ਼ਰਤ ਹੋਈ ਪਈ ਐ ਇਹਨੂੰ ਤਾਂ।
ਅੰਦਰ ਫੋਨ ਤਾਂ ਦੇਖ ਤੇਰੀ ਮਾਂ ਦਾ ਜਾ ਕੇ, ਫਿਰ ਪਤਾ ਲੱਗੂ ਤੈਨੂੰ ਵੀ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ।
ਉਹ ਮੈਨੂੰ ਸਾਰਾ ਪਤਾ ਚੰਗਾ, ਜਾਣਦਾ ਤੇਰੇ ਦਿਮਾਗ ਨੂੰ ਠਰਕ ਚੜੀ ਪਈ ਐ।
ਜੇ ਤੈਨੂੰ ਪਤਾ ਹੁੰਦਾ ਗੱਲਾਂ ਇੱਡੀ ਦੂਰ ਨਹੀਂ ਜਾਂਦੀਆਂ ਤੀਆਂ।
ਦੇਖ ਸੇਬੀ, ਬਾਪੂ ਗਲਤ ਆ ਨਾ, ਤੂੰ ਤੇ ਤੇਰੀ ਤੀਵੀਂ ਸਹੀ ਹੋ, ਤੁਸੀਂ ਦੋਨੇ ਰਹੋ।
ਹੁਣ ਵਗ ਜਾਣਗੀਆਂ।
ਬਾਪੂ ਤੁਹਾਨੂੰ ਕੁਛ ਨਹੀਂ ਕਹਿੰਦਾ ਹੈਗਾ, ਪਰ ਘਰੋਂ ਨਹੀਂ ਬਾਪੂ ਕਿਤੇ ਵੀ ਜਾਂਦਾ। ਅੰਦਰ ਲੈ ਕੇ ਚੱਲੋ ਬਾਪੂ ਨੂੰ।
ਬਾਪੂ ਜਾਊਗਾ ਭਾਬੀ, ਜਦੋਂ ਤੇਰੇ ਨਾਲ ਹੋਊ ਤੈਨੂੰ ਫੇਰ ਪਤਾ ਲੱਗੂ।
ਕੋਈ ਨਾ।
ਉਹ ਮੇਰੇ ਧੀਆਂ ਵਰਗੀਆਂ ਸਾਲਾ, ਮੈਂ ਇਹਦੇ ਨਾਲ ਕਰੂੰਗਾ ਕੁਛ?
ਓਏ ਆ ਵੀ ਤਾਂ ਤੇਰੀਆਂ ਧੀਆਂ ਵਰਗੀ ਐ।
ਇਹਦਾ ਫੋਨ ਤਾਂ ਚੈੱਕ ਕਰ ਤੂੰ ਜਾ ਕੇ।
ਨਾ ਫੋਨ 'ਚ ਕੀ ਆ ਬਾਪੂ?
ਜਾਂ ਜਿਹੜੇ ਮੁੰਡਿਆਂ ਨਾਲ ਗੱਲਾਂ ਕਰਦੇ ਤੇ ਪਰਦੇ ਪਾਸ ਹੋਣਗੇ, ਪਤਾ ਲੱਗ ਜੂਗਾ।
ਕਿਹੜੇ ਮੁੰਡੇ ਨਾਲ ਗੱਲ ਕੀਤੀ ਹੈਗੀ ਮੈਂ?
ਉਹ ਕੱਢ ਫੋਨ ਕੱਢ, ਜਿਹਦੀਆਂ ਗੱਲਾਂ ਮਾਰ ਰਹੀ ਤੂੰ।
ਉਹ ਸ਼ਰਮ ਕਰ ਲਾ, ਉਹ ਸ਼ਰਮ ਕਰ ਲਾ, ਚੌਰਿਆ ਕਿਹੋ ਜਿਹੀਆਂ ਗੱਲਾਂ ਕਰਦਾ।
ਹਾਂ,
ਸੇਬੀ, ਤੇਰਾ ਪਿਓ ਆ ਉਹ, ਇੱਕ ਵਾਰੀ ਯਕੀਨ ਕਰ ਲੈ, ਇੱਕ ਵਾਰੀ ਫੋਨ ਚੈੱਕ ਕਰ ਲੈ।
ਹੁਣ ਤਾਂ ਤੂੰ ਚੌਰੀ ਕਹੇਗਾ, ਚੌਰੀ ਕਹੇਗਾ।
ਹੁਣ ਮੈਨੂੰ ਪਿਓ ਕਹਿਣ ਨੂੰ ਜੀ ਕਰਦਾ।
ਤੂੰ ਫੋਨ ਤਾਂ ਦੇਖ ਲੈ।
ਤੇ ਫੋਨ 'ਚ ਦੀਦੀ ਕੁਛ ਹੈ ਹੀ ਨਹੀਂਗਾ।
ਚੱਲ।
ਫਿਰ ਦਿਖਾਉਣ ਚ ਤੈਨੂੰ ਕੀ ਤਕਲੀਫ ਆ ਜੇ ਹੈ ਨਹੀਂ ਕੁਛ?
ਹਾਂ, ਦੇਖ ਲਓ ਫੋਨ, ਉਹ ਪਿਆ ਅੰਦਰ।
ਤੂੰ ਕਰ ਲੈ ਚੈੱਕ।
ਜਾ ਪੁੱਤ, ਤੂੰ ਦੇਖ ਲਿਆ ਕੇ ਦੇਖ ਮਾੜਾ ਜਿਹਾ ਫੋਨ ਇਹਦਾ। ਉਹ ਲੱਗ ਜੂ ਪਤਾ ਇਹਨੂੰ ਵੀ ਕਿਵੇਂ।
ਕੋਈ ਨਾ ਬਾਪੂ, ਆਪਾਂ ਫੋਨ ਵੀ ਦੇਖ ਲਾਂਗੇ।
ਉਹ ਕੋਈ ਨਹੀਂ, ਦੇਖ ਲੈ ਫੋਨ, ਦੇਖ ਲੈ ਜੋਤੀ, ਜਦ ਦਿਖਾ ਫੋਨ ਇਹਨਾਂ ਨੂੰ।
ਹਾਂ, ਹੁਣ ਫੜਿਆ ਗਿਆ, ਹੁਣ ਫੋਨ ਤੇ ਉਹ ਕਰਦਾਗਾ।
ਜੋਤੀ, ਮੈਨੂੰ ਇੰਨਾ ਟਾਈਮ ਹੋ ਗਿਆ ਇੱਥੇ ਆਈ ਨੂੰ, ਅੱਜ ਤੱਕ ਬਾਪੂ ਨੇ ਨਾ ਮੈਨੂੰ ਅੱਖ ਭਰ ਕੇ ਨਹੀਂ ਦੇਖਿਆ ਹੈਗਾ, ਐਵੇਂ ਨਹੀਂ ਦੇਖਿਆ ਵੀ ਇਹਦੀ ਸ਼ਕਲ ਕਿਹੋ ਜਿਹੀ ਆ, ਤੇ ਤੂੰ ਇੰਨੇ ਗੰਦੇ ਇਲਜ਼ਾਮ ਲਾਈ ਜਾਂਦੀ ਬਾਪੂ ਤੇ।
ਦੇਖ ਲੈ ਪੁੱਤ, ਮਹੀਨੇ 'ਚ ਕੀ ਕੀ ਨਾਂ ਬਦਨਾਮ ਕਰਨ ਲੱਗੀ ਆ ਮੇਰਾ।
ਉਹ ਕੋਈ ਨਹੀਂ, ਤੇਰਾ ਫੋਨ ਵਾਲਾ ਸ਼ੱਕ ਆ ਨਾ ਤੈਨੂੰ, ਦੇਖ ਲੈ ਫੋਨ ਇਹਦਾ। ਜੋਤੀ, ਦਿਖਾ ਫੋਨ ਕਰਾਂ ਇਹਨੂੰ।
ਮੇਰੀ ਗੱਲ ਸੁਣ ਲਓ ਭਾਈ, ਤੁਸੀਂ ਤਾਂ ਤਿੰਨੇ ਸੱਚੇ ਹੋ, ਠੀਕ ਆ, ਪਰ ਇਹਨੂੰ ਵਿਚਾਰੇ ਨੂੰ ਬਾਹਰ ਨਾ ਕੱਢੋ।
ਵਿਚਾਰਾ ਕਾਹਨੂੰ ਲੁੱਚਾ ਇਹ ਪੂਰਾ, ਤੈਨੂੰ ਨਹੀਂ ਪਤਾ ਭਾਬੀ ਇਹਦਾ।
ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ ਬਾਪੂ ਨੂੰ। ਉਹੀ ਪਿਓ ਆ ਜਿਹਦੇ ਸਿਰ ਤੇ ਸਾਰਾ ਘਰ ਚੱਲਦਾ, ਡੱਕਾ ਤੇ ਤੁਸੀਂ ਤੋੜ ਦੇਣਗੇ ਦੋਨੇ ਭਰਾ।
ਪਰ ਇਹੋ ਜਿਹੇ ਕੰਮ ਕਿਉਂ ਕਰਦਾ ਇਹ?
ਵੇ ਮੇਰੇ ਨਾਲ ਤਾਂ ਕੁਛ ਹੋਇਆ ਨਹੀਂਗਾ।
ਫਿਰ ਇਹਦਾ ਫੋਨ ਚੈੱਕ ਕਰ ਲਿਆ।
ਮੈਂ ਲਿਆਉਣੀ ਆ ਫੋਨ,
ਨਹੀਂ ਦੀਦੀ, ਫੋਨ 'ਚ ਕੀ ਆ? ਕੁਛ ਨਹੀਂ ਹੈਗਾ ਫੋਨ 'ਚ।
ਉਹ ਤੈਨੂੰ ਕੀ ਚੱਕਰ ਆ ਜੋਤੀ, ਦੇਖ ਲੈਣ ਦੇ ਫੋਨ।
ਜੇ ਤੂੰ
ਮਾਰ ਦੇ ਵਹਿਮ ਇਹਨਾਂ ਨੂੰ।
ਲਿਆਉਣੀ ਆ ਪਰ ਉਹ।
ਤੂੰ ਸੱਚੀ ਆ ਨਾ? ਫਿਰ ਫੋਨ ਚੈੱਕ ਕਰ ਲੈਣ ਦੋ ਕਿਰਾ।
ਹਾਂ, ਪਰ ਇਹਦੇ ਫੋਨ 'ਚ ਕੁਛ ਹੈ ਹੀ ਨਹੀਂਗਾ।
ਲੱਗ ਜੂ ਪਤਾ, ਸਬਰ ਕਰ ਲੋ ਸਬਰ।
ਫਿਰ ਕਿਰਾ ਚੈੱਕ ਤਾਂ ਕਰ ਲੈਣ ਦੋ।
ਉਹ ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ, ਦੇਖ ਲੈ ਫੋਨ ਵੀ।
ਹੁਣ ਤਾਂ ਸਬਰ ਹੈ, ਮਿੱਠਾ ਘੁੱਟ ਭਰਿਆ ਹੋਇਆ।
ਦੀਦੀ, ਕੁਛ ਨਹੀਂ ਹੈਗਾ ਇਹਦੇ 'ਚ।
ਕੋਈ ਨਾ, ਲੈ ਲੋ ਖੋਲੇ ਦਾ
ਦੀਦੀ, ਸੱਚੀ ਕੁਛ ਨਹੀਂ ਹੈਗਾ ਇਹਦੇ 'ਚ।
ਫੋਨ ਚੈੱਕ ਕਰੋ ਇਹਦਾ।
ਜਦੋਂ ਕੁਛ ਹੈ ਹੀ ਨਹੀਂਗਾ।
ਤੂੰ ਫੋਨ ਚੈੱਕ ਕਰਾ ਦੇ, ਤੈਨੂੰ ਕੀ ਹੋ ਰਿਹਾ?
ਤੂੰ ਕਰ ਲੈ ਭਾਈ।
ਲਓ ਖੋਲੇ ਦਾ। ਆਹ ਕਿਹਦਾ ਫੋਨ ਆ? ਹੁਣ ਵੀ ਵੀਡੀਓ ਕਾਲ ਚੱਲੀ ਜਾਂਦੀ ਐ ਚ।
ਤਾਂ ਨਾ ਕੁੜੀ ਦਾ ਫੋਨ ਸੀਗਾ।
ਚੱਕ ਕੇ ਦੇਖ।
ਛੱਡ ਤੂੰ ਫੋਨ ਇੱਕ ਮਿੰਟ।
ਸੱਚੀ ਕੁੜੀ ਦਾ ਫੋਨ ਆ।
ਮੁੰਡੇ ਦਾ ਫੋਨ ਹੈ ਇਹ,
ਪੁੱਛੇ ਨਾ ਇਹ ਕੀ ਮੰਗਦਾ।
ਨਾਮ ਵੀ ਮੁੰਡੇ ਦਾ ਤੇ।
ਦੇਖ ਲਓ ਕਰਤੂਤਾਂ ਹੁਣ, ਦੇਖ ਲਓ ਕੀ ਕਰਤੂਤਾਂ ਕਰਦੇ ਆ। ਤੁਸੀਂ ਤਾਂ ਮੈਨੂੰ ਮਾੜਾ ਕਹਿੰਦੇ ਸੀ, ਮਾੜਾ ਮੈਂ।
ਕੀ ਹੈ ਜੋਤੀ ਇਹ?
ਉਹ ਤਾਂ ਬਸ ਉਹੀ ਫਰੈਂਡ ਹੈਗਾ, ਹੋਰ ਕੁਛ ਨਹੀਂ ਹੈਗਾ ਉਸ ਤੋਂ ਵੱਧ।
ਉਹ ਹਲੇ ਫਰੈਂਡਾਂ ਦੀ ਕਸਰੇ ਰਹਿ ਗਈ, ਵਿਆਹ ਤਾਂ ਤੇਰਾ ਹੋ ਗਿਆ।
ਜਦ ਤੇਰਾ ਵਿਆਹ ਹੋ ਗਿਆ ਫਿਰ ਤੈਨੂੰ ਫਰੈਂਡਾਂ ਦੀ ਕਸਰ ਹੈ ਹਲੇ ਕੋਈ?
ਮੈਂ ਤਾਂ ਫਿਰ ਕਰੂੰਗੀ ਇਹਦੇ ਨਾਲ ਗੱਲ।
ਕਿਉਂ ਤੈਨੂੰ ਇਹਦਾ ਸਬਰ ਨਹੀਂ ਹੈਗਾ? ਐ ਬਾਰੇ ਮੂੰਹ ਮਾਰਦੀ ਐ।
ਤੇਰੇ ਪਿੱਛੇ ਬਾਪੂ ਨਾਲ ਕੀ ਕੁਛ ਕਰਤਾ ਸੀ, ਤੈਨੂੰ ਸ਼ਰਮ ਨਹੀਂ ਆਉਂਦੀ?
ਬਾਪੂਆਂ ਦੀ ਇਹਨਾਂ ਨੂੰ ਕਾਹਦੀ ਇੱਜ਼ਤ ਹੈ?
ਇਹਨਾਂ ਨੂੰ ਕਿਹੜਾ ਹੈਗੀ ਆ ਬਾਪੂ ਜੀ, ਤੁਹਾਨੂੰ ਹੈਗੀ ਇੱਜ਼ਤ ਨਾ? ਤੁਹਾਨੂੰ ਜਿਹੜੇ ਨੇ ਜੰਮਿਆ ਪਾਲਿਆ ਇੱਥੇ ਤੱਕ ਲਿਆਂਦਾ ਉਹ ਤੇ ਯਕੀਨ ਨਹੀਂ, ਕੱਲ ਦੀ ਤੇ ਯਕੀਨ ਆ।
ਐਡਾ ਬੜਾ ਮਹਿਲ ਬਣਾ ਕੇ ਦਿੱਤਾ ਉਹ।
ਮੈਂ ਤਾਂ ਸਰੋਂ ਕੱਢ ਰਿਹਾ ਸੀ, ਆ ਦੋਨੇ ਜਾਣੇ ਲੜਨ ਲੱਗ ਰਹੇ ਸੀਗੇ ਅੰਦਰ।
ਫੇਰ ਤੂੰ ਮਗਰ ਲੱਗ ਗਿਆ ਇਹਨਾਂ ਦੇ ਹੈ।
ਮਾਂਗਰ ਕਾਹਨੂੰ ਲੱਗਾ? ਜਦੋਂ ਇਹਨੇ ਸਾਰੀ ਗੱਲ ਦੱਸੀ ਹੈ ਮੈਨੂੰ ਵੀ ਐਂ ਕਰਕੇ ਬਾਪੂ ਮੇਰੇ ਨਾਲ ਐਂ ਕਰਦਾ।
ਅੱਛਾ, ਤੂੰ ਦੇਖਿਆ ਆਪਦੀ ਅੱਖਾਂ ਨਾਲ, ਫਿਰ ਯਕੀਨ ਤੂੰ ਕਾਹਤੋਂ ਕੀਤਾ?
ਇਹਨੇ ਦੇਖਿਆ,
ਕਈ ਵਾਰੀ ਅੱਖਾਂ ਦੇਖੀਆਂ ਵੀ ਨਾ ਗਲਤ ਹੋ ਜਾਂਦੀਆਂ ਨੇ।
ਪਰ ਸਾਨੂੰ ਕਿਹੜਾ ਪਤਾ ਸੀ ਵੀ ਇਹ ਸੱਚ ਨਿਕਲੂਗਾ।
ਸਾਨੂੰ ਪਤਾ ਨਹੀਂ ਸੀ, ਸਾਨੂੰ ਕੀ ਪਤਾ ਸੀ।
ਤੁਹਾਨੂੰ ਤਾਂ ਕਾਹਨੂੰ ਪਤਾ, ਤੁਹਾਨੂੰ ਤਾਂ ਤੀਵੀਆਂ ਦਿਖਦੀਆਂ ਨੇ, ਮਾਂ ਬਾਪ ਚਾਹੇ ਮਰ ਜਾਓ।
ਮੈਂ ਵੀ ਹੁਣ ਮੈਂ ਜਾਨੀ ਆ।
ਕਿਤੇ ਨਹੀਂ ਜਾਣਾ ਹੈਗਾ, ਕਿੱਥੇ ਜਾਨੀ ਆ ਹੁਣ ਤੂੰ?
ਬਸ ਮੈਂ ਜਾਨੀ ਆ,
ਤੂੰ ਟਿੱਕੇ ਘਰੇ ਮੈਂ ਤਾਂ ਕਿਤੇ ਨਹੀਂ ਜਾਣਾ ਹੁਣ।
ਮੈਂ ਤਾਂ ਜਾਊਂਗੀ।
ਐ ਕਿਵੇਂ ਜਾ ਕੇ ਦਿਖਾ, ਫਿਰ ਤੈਨੂੰ ਲੱਤਾਂ ਤੋੜੂੰਗਾ।
ਸੇਬੀ, ਰਹਿਣ ਦੇ, ਜਿਹੜੀ ਅੱਜ ਨਹੀਂ ਤੇਰੀ ਰਹੀ ਕੱਲ ਨੂੰ ਵੀ ਨਹੀਂ ਰਹਿੰਦੀ ਹੈਗੀ।
ਗੱਲ ਸੱਚੀ ਹੈ ਬਾਈ ਬਾਪੂ ਦੀ।
ਨਾ ਤੁਸੀਂ ਰੱਖ ਕੇ ਕਰਨਾ ਵੀ ਕੀ ਹੈ ਇਹ ਜਿਹਦਾ?
ਜਾਂਦੀ ਆ ਜਾਣ ਦੇ, ਕੋਈ ਗੱਲ ਨਹੀਂ।
ਬਾਪੂ, ਮੇਰੇ ਨਾਲ ਵਿਆਹੀ ਹੈ, ਫਿਰ ਮੈਂ ਇਕੱਲਾ ਕਿਵੇਂ ਰਹੂੰਗਾ?
ਚਲ ਬਾਪੂ।
ਬਸ ਕੋਈ ਗੱਲ ਨੀ।
ਮੇਰੀ ਗੱਲ ਸੁਣ।
ਜਿੰਨੀ ਕਿ ਤੇਰੀ ਅੱਜ ਇੱਜ਼ਤ ਰੱਖਦੀ ਐ, ਉਹਦੀ ਕੱਲ ਨੂੰ ਰੱਖ ਦੂ।
ਹਜੇ ਵੀ ਕੁਛ ਨਹੀਂ ਵਿਗੜਿਆ, ਮਹੀਨਾ ਹੀ ਹੋਇਆ ਸੀ ਵਿਆਹ ਹੋਏ ਨੂੰ।
ਚਲ ਬਾਪੂ, ਸਾਤੋਂ ਗਲਤੀ ਹੋ ਗਈ।
ਮੰਗ ਲਓ ਮਾਫੀ, ਮੰਗ ਲਓ, ਤੂੰ ਮੰਗ।
ਬਾਪੂ,
ਮਾਫੀ ਦਾ ਕਾਹਨੂੰ ਮੰਗਣਗੇ ਇਹ ਹੁਣ?
ਸਾਨੂੰ ਮਾਫ ਕਰ ਦੇ, ਸਾਡੇ ਤੋਂ ਗਲਤੀ ਹੋ ਗਈ।
ਮਾਫ ਕਰ ਦੇ, ਸਾਤੋਂ ਗਲਤੀ ਹੋ ਗਈ।
ਚੱਲ ਕੋਈ ਨਾ।
ਆ ਬਾਪੂ, ਅੰਦਰ ਆ ਜਾ। ਆ ਜਾ ਰਿਸ਼ਤੇ।